ਬੇਬੇ, ਮੈਂ ਤਾਂ ਚੱਲਿਆ ਕੰਮ ਤੇ, ਤੇ ਮੇਰੇ ਮਗਰੋਂ ਨਾ ਬਾਈ ਨੂੰ ਭੇਜ ਦੀ ਤੂੰ।
ਨਾ ਕੀ ਗੱਲ ਵੇ, ਮੈਨੂੰ ਕਈ ਦਿਨ ਹੋ ਗਏ ਦੇਖਦੀ ਨੂੰ ਤੇ ਤੂੰ ਪਹਿਲਾਂ ਜਾਂਦਾ ਹੈ। ਅੱਗੇ ਉਹ ਪਹਿਲਾਂ ਜਾਂਦਾ ਹੁੰਦਾ ਸੀ, ਇਹ ਕੀ ਗੱਲ ਆ ਹੁਣ?
ਉਹ ਬੇਬੇ, ਆਪਾਂ ਕੀ ਕਹਿ ਸਕਦੇ ਆਂ, ਅਗਲੇ ਦਾ ਨਵਾਂ ਨਵਾਂ ਵਿਆਹ ਹੋਇਆ। ਕੋਈ ਨਾ, ਮੈਂ ਜਾਣਾ, ਤੂੰ ਉਹਨੂੰ ਭੇਜ ਦੀ ਆਪੇ ਮਗਰੋਂ।
ਅੱਛਾ, ਇਹਦਾ ਮਤਲਬ ਇਹ ਥੋੜਾ ਗਾ ਵੀ ਜੇ ਵਿਆਹ ਹੋਗਾ ਕੰਮ ਤੇ ਧਿਆਨ ਦੇਣਾ ਛੱਡ ਦੋ, ਖਾਵਾਂਗੇ ਕੀ ਆਪਾਂ?
ਉਹ ਬੇਬੇ, ਕੋਈ ਨਹੀਂ, ਨਵਾਂ ਨਵਾਂ ਹੋਇਆ, ਕੋਈ ਨਾ, ਚਿੱਤ ਤਾਂ ਲਾਉਣਾ ਹੀ ਪੈਂਦਾ। ਤੂੰ ਟੈਨਸ਼ਨ ਨਾ ਲੈ, ਆਪੇ ਆ ਜਾਊਗਾ ਬਾਈ ਮੇਰੇ ਮਗਰੋਂ। ਤੂੰ ਕਹਿ ਦੀ ਉਹਨੂੰ ਫਿਰ ਮੈਂ ਤਾਂ ਜਾਣਾ।
ਕੋਈ ਨਾ, ਮੈਂ ਕੋਈ ਨਾ ਕੋਈ ਨਾ ਕਹਿ ਦੂੰਗੀ।
ਹੋਰ
ਬਹੂ ਦੇ ਗੋਡੇ ਨਾਲ ਹੀ ਲੱਗ ਕੇ ਬੈਠਾ ਰਹਿੰਦਾ ਹੈਗਾ, ਵਿਆਹ ਕਾਹਦਾ ਹੋ ਗਿਆ? ਇਹਦਾ ਤਾਂ ਲੈ ਹੀ ਵਿਆਹ ਹੋਇਆ ਕੁਛ ਮੁੰਡੇ ਦਾ।
ਬੇਬੇ, ਬਗਾਨੀ ਨੂੰਹ ਘਰੇ ਆ, ਕਿਉਂ ਐਵੇਂ ਬੋਲੀ ਜਾਨੀ ਆ? ਅਗਲੀ ਕੀ ਸੋਚੂਗੀ ਵੀ ਹਜੇ ਥੋੜੇ ਦਿਨ ਹੋਏ ਆ ਵਿਆਹ ਹੋਏ ਨੂੰ ਤੇ ਬੇਬੇ ਬੋਲਣ ਵੀ ਲੱਗ ਗਈ।
ਚੱਲ ਕੋਈ ਨਾ, ਜਾ ਵਗ ਜਾ, ਮੈਂ ਆਪੇ ਕਰ ਲੂੰਗੀ ਗੱਲ।
ਮੇਰੀ ਗੱਲ ਸੁਣ ਲਾ, ਗੱਲ ਤਾਂ ਕਰ ਲੇਂਗੀ, ਪਰ ਕਰੀਂ ਗੱਲ ਪਿਆਰ ਨਾਲ, ਠੀਕ ਆ ਨਾ? ਐਵੇਂ ਫਿਰ ਅਗਲੀ ਆਖੂਗੀ ਵੀ ਮੇਰੇ ਮੂਹਰੇ ਬੋਲਦੀ ਆ ਬੇਬੇ।
ਹਾਂ, ਕੋਈ ਨਾ ਕੋਈ ਨਾ, ਮੈਂ ਆਪੇ ਗੱਲ ਕਰ ਲੂੰਗੀ, ਤੂੰ ਇਹ ਫਿਕਰ ਛੱਡ ਦੇ ਮੇਰਾ, ਠੀਕ ਹੈ?
ਹਾਂ, ਚੱਲ ਠੀਕ ਆ, ਮੈਂ ਤਾਂ ਜਾਣਾ।
ਹਾਂ ਜਾ ਵਗ ਜਾ, ਕਹਿ ਦੂੰਗੀ ਮੈਂ ਆਪੇ।
ਹਾਂ।
ਕਿੱਥੇ ਚੰਬੜਿਆਗਾ ਮੌਜ ਨਾਲ ਨਾ, ਵਿਆਹ ਕਾਹਦਾ ਹੋ ਗਿਆ, ਬਹੂ ਦੇ ਗੋਡੇ ਮੋਢੇ ਲੱਗ ਕੇ ਬੈਠਦਾ ਰਹਿੰਦਾ ਹੈਗਾ। ਇਹਨੂੰ ਆਈ ਨਹੀਂ ਵੀ ਕੰਮ ਬਿਨਾਂ ਆਪਣਾ ਕਿੰਨੇ ਕੁ ਦਿਨ ਸਰੂਗਾ। ਕਰਦੀ ਆਂ ਮੈਂ ਅੱਜ ਇਹਦੇ ਨਾਲ ਗੱਲ, ਐ ਨਹੀਂ ਕੰਮ ਚੱਲਣਾ ਘਰ ਦੇ ਵਿੱਚ। ਹਜੇ ਮੈਨੂੰ ਕਹਿੰਦਾ ਤੂੰ ਨਾ ਬੋਲੀ, ਤੂੰ ਨਾ ਬੋਲੀ।
ਆ ਮੰਮੀ ਕਿਉਂ ਸਵੇਰੇ ਸਵੇਰੇ ਨਾਲ ਰੌਲਾ ਪਾਈ ਜਾਂਦੀ ਆ? ਕਿਹਨੂੰ ਬੋਲਦੀ ਆ?
ਉਹ ਅਨਮੋਲ ਨਾਲ ਬੋਲਦੀ ਹੋਊ, ਹੋਰ ਕਿਹਨੂੰ ਬੋਲਣਾ ਮੰਮੀ ਨੇ?
ਬਾਹਲਾ ਹੀ ਚੀਕਦੀ ਆ ਮੰਮੀ ਵੀ ਸੱਚੀ।
ਉਹ ਐਵੇਂ ਤੂੰ ਨਾ ਬੋਲੀ ਜਾਇਆ ਕਰ ਮੰਮੀ ਨਾਲ, ਠੀਕ ਹੈ ਨਾ?
ਲੈ, ਬੋਲਣ ਵਾਲੀ ਕੀ ਗੱਲ ਆ ਇਹ ਚ?
ਚੱਲ ਚੁੱਪ ਕਰ, ਮੰਮੀ ਆਈ ਜਾਂਦੀ ਹੈ।
ਵੇ ਖੜਾ ਹੋ ਜਾ ਭਾਈ, ਤੇ ਬਹੂ ਦੇ ਸਰਾਣੇ ਬੈਠਾ ਰਹੇਗਾ ਨਾ? ਛੋਟੇ ਨੂੰ ਸਾਰੇ ਕੰਮ ਸੁੱਖ ਕੇ ਦਿੱਤੇ ਆ, ਕੰਮ ਦਾ ਵੀ ਧਿਆਨ ਕਰ ਲਿਆ ਕਰ।
ਉਹ ਮੰਮੀ, ਐਵੇਂ ਸਵੇਰੇ ਸਵੇਰੇ ਬੋਲਣ ਲੱਗ ਜਾਂਦੀ ਐ। ਉਹ ਮੇਰਾ ਸਿਰ ਦੁਖੀ ਜਾਂਦਾ ਸੀ, ਤਾਂ ਕਰਕੇ ਮੈਂ ਕਮਰੇ 'ਚ ਆ ਕੇ ਬਹਿ ਗਿਆ।
ਉਹ ਜਾਣਦੀ ਆ ਮੈਂ ਤੇਰੇ ਸਾਰੇ ਬਹਾਨੇ ਨੇ, ਕੋਈ ਤੇਰਾ ਸਿਰ ਨਹੀਂ ਦੁਖਦਾ।
ਉਹ ਮੰਮੀ, ਇਹ 'ਚ ਬਹਾਨੇ ਵਾਲੀ ਕੀ ਗੱਲ ਐ? ਜੇ ਮੇਰਾ ਸਿਰ ਦੁਖਦਾ ਮੈਂ ਫੇਰ ਹੀ ਬੈਠਾ ਐ।
ਵੇ ਜੇ ਤੇਰਾ ਸਿਰ ਦੁਖਦਾ ਹੁੰਦਾ ਨਾ, ਹੁਣ ਤੂੰ ਗੋਲੀ ਲੈ ਕੇ ਪਿਆ ਹੁੰਦਾ, ਇਹਦੇ ਨਾਲ ਗੱਲਾਂ ਨਾ ਮਾਰਦਾ।
ਉਹ ਜਾਨਾ ਮੰਮੀ, ਕਿਉਂ ਬੋਲੀ ਜਾਂਦੀ ਐ ਐਵੇਂ?
ਲੋਹੜਾ ਆ ਗਿਆ ਅੱਜ ਕੱਲ ਦੇ ਨੂੰ ਜਮੀ ਨੀ ਸ਼ਰਮ, ਜਦੋਂ ਵਿਆਹ ਹੋ ਜਾਂਦਾ ਨਾ ਤੀਵੀਂ ਦੇ ਸਿਰਹਾਣੇ ਬੈਠੇ ਰਹਿੰਦੇ ਆ।
ਮੰਮੀ, ਇਹ ਮੇਰਾ ਕਮਰਾ ਹੈ। ਜੇ ਮੈਂ ਆਪਦੇ ਘਰ ਵਾਲੀ ਕੋਲ ਨਹੀਂ ਬੈਠੂੰਗਾ ਤੇ ਆਪਦੇ ਕਮਰੇ 'ਚ ਨਹੀਂ ਬੈਠੂੰਗਾ, ਹੋਰ ਕਿਹਦੇ ਕੋਲ ਜਾ ਕੇ ਬੈਠੂੰਗਾ?
ਬੇ ਕੋਈ ਗੱਲ ਨਹੀਂ, ਤੈਨੂੰ ਤਾਂ ਪੈਣਾ ਹੀ ਐ ਨਾ। ਇਹ ਤੇਰੇ ਸਿਰਹਾਣੇ ਬੈਠੀ ਕੀ ਕਰਦੀ ਹੈਗੀ? ਇਹਨੂੰ ਮਾੜਾ ਮੋਟਾ ਕੰਮ ਧੰਦੇ ਨੂੰ ਕਹਿ ਦਿਆ ਕਰ।
ਨਹੀਂ ਮੰਮੀ ਜੀ, ਮੈਂ ਤਾਂ ਬਸ ਇਹਨਾਂ ਨੂੰ ਇਹੀ ਪੁੱਛਣ ਆਈ ਸੀ ਵੀ ਚਾਹ ਪੀਓਗੇ ਕਿ ਪਹਿਲਾਂ ਰੋਟੀ ਖਾਓਗੇ?
ਨਾ ਪੁੱਛਣ ਨੂੰ ਇੰਨਾ ਟਾਈਮ ਲੱਗਦਾ? ਕਿਹੜੇ ਵੇਲੇ ਤੂੰ ਅੰਦਰ ਵੜੀ ਐ? ਕੰਮ ਕਿਸੇ ਹੋਰ ਨੇ ਕਰਨੇ ਆ ਕੇ।
ਹਾਂਜੀ ਮੰਮੀ, ਆਉਣੀ ਆ।
ਮੁੰਡਿਆ ਖੜਾ ਹੋ, ਤੂੰ ਵੀ ਕੰਮ ਤੇ ਜਾ, ਠੀਕ ਹੈ? ਫੇਰ ਨਾ ਇਹ ਗੱਲ ਕਹੀਂ ਮੇਰੀ ਮਾਂ ਨੇ ਮੇਰੀ ਧੀ ਦੇ ਸਾਹਮਣੇ ਬੇਇੱਜ਼ਤੀ ਕਰਤੀ।
ਜਾਨਾ ਬੇਬੇ।
ਚੱਲ ਕੁੜੀਏ, ਤੈਨੂੰ ਮੈਂ ਇੱਕ ਜ਼ਰੂਰੀ ਗੱਲ ਕਰਨੀ ਆ, ਆ ਇੱਧਰ।
ਹਾਂਜੀ ਮੰਮੀ, ਆਉਣੀ ਆ।
ਹਾਂਜੀ ਮੰਮੀ।
ਨਾ ਮੇਰੀ ਗੱਲ ਸੁਣ ਲੈ, ਸਾਰਾ ਦਿਨ ਆਪਣੇ ਬੰਦੇ ਦੇ ਸਰਾਣੇ ਬੈਠੀ ਰਹਿਣੀ ਐ, ਮਾੜਾ ਮੋਟਾ ਕੰਮ ਨੂੰ ਹੱਥ ਵੀ ਪਾ ਲਿਆ ਕਰ।
ਮੰਮੀ ਜੀ, ਮੈਂ ਤੁਹਾਨੂੰ ਦੱਸਿਆ ਤਾਂ ਸੀਗਾ, ਮੈਂ ਕੋਈ ਸ਼ੌਂਕ ਨੂੰ ਥੋੜੀ ਬੈਠੀ ਸੀ, ਉਹ ਮੈਂ ਤਾਂ ਚਾਹ ਪਾਣੀ ਬਾਰੇ ਪੁੱਛਣ ਗਈ ਸੀ ਉਹਨਾਂ ਨੂੰ।
ਇੰਨਾ ਚਿਰ ਲਾਈ ਹੁੰਦਾ ਚਾਹ ਪਾਣੀ ਨੂੰ? ਮੈਨੂੰ ਪਤਾ ਸਾਰੇ ਤੇਰੇ ਬਹਾਨੇ ਨੇ, ਬਸ ਤੇਰੀ ਮਾਂ ਨੇ ਤੈਨੂੰ ਆਹੀ ਕੁਛ ਸਿਖਾ ਕੇ ਤੋਰਿਆ।
ਮੰਮੀ, ਤੁਸੀਂ ਮੇਰੇ ਮਾਪਿਓ ਤੇ ਕਾਹਤੋਂ ਜਾਈ ਜਾਂਦੇ ਹੋ? ਕੋਈ ਨਹੀਂ, ਅੱਗੇ ਤੋਂ ਮੈਂ ਨਹੀਂ ਬੈਠਦੀ ਹੈਗੀ।
ਜਾ ਵਗ ਜਾ, ਭਾਂਡੇ ਮਾਂਜਣੇ ਪਏ ਨੇ, ਮਾਂਜ ਲੈ ਜਾ ਕੇ ਭਾਂਡੇ।
ਮਾਂਜਦੀ ਹਾਂ।
ਇੱਥੇ ਸਿਰ ਚੜੀ ਹੈਗੀ, ਕੰਮ ਤੋਂ ਟਲਦੀ ਖਸਮ ਦੇ ਸਰਾਣੇ ਬੈਠੀ ਰਹੂਗੀ। ਮੈਨੂੰ ਤਾਂ ਲੱਗਦਾ ਹੈ, ਮੇਰੇ ਪੁੱਤ ਨੂੰ ਇਹ ਆਪਦੇ ਵੱਸ 'ਚ ਕਰਨਾ ਚਾਹੁੰਦੀ ਹੈ। ਕੋਈ ਨਾ ਕੋਈ ਸਕੀਮ ਤਾਂ ਮੈਨੂੰ ਲਾਉਣੀ ਪਊਗੀ। ਮੈਂ ਸਾਰਾ ਰੰਗ ਢੰਗ ਇਹਦਾ ਦੇਖੀ ਬੈਠੀ ਹਾਂ।
ਮਮਤਾ।
ਹਾਂਜੀ।
ਨਾ ਬੇ, ਹੁਣ ਤੂੰ ਕੰਮ ਤੇ ਵਗ ਜਾ, ਤੂੰ ਉਹਨੂੰ ਬੋਲ ਮਾਰੀ ਜਾਂਦਾ ਕਿ ਆਪਣੀ ਆਰਤੀ ਲਾ ਕੇ ਤੋਰੇਗਾ ਤੂੰ?
ਹਾਂਜੀ, ਤੁਸੀਂ ਬੁਲਾਇਆ ਸੀ?
ਉਹ ਮੈਂ ਤਾਂ ਮਮਤਾ ਤੈਨੂੰ ਐਂ ਕਹਿੰਦਾ ਸੀ, ਤੇਰਾ ਕੋਰੀਅਰ ਆਉਣਾ ਸੀ ਨਾ, ਆ ਲੈ ਪੈਸੇ ਤੇ ਕੋਰੀਅਰ ਲੈ ਲਈ ਆਪਦਾ।
ਹਾਏ ਜੀ, ਤੁਹਾਨੂੰ ਯਾਦ ਸੀ? ਮੈਂ ਤਾਂ ਭੁੱਲੀ ਫਿਰਦੀ ਸੀ।
ਲੈ ਮਮਤਾ, ਯਾਦ ਕਿਉਂ ਨਾ ਕਰਾਉਂਦਾ, ਅੱਜ ਸਵੇਰੇ ਮੈਨੂੰ ਮੈਸੇਜ ਆ ਗਿਆ ਸੀ ਉਹਨਾਂ ਦਾ ਵੀ ਕੋਰੀਅਰ ਦੇ ਕੇ ਜਾਣਗੇ।
ਅੱਛਾ ਜੀ, ਚਲੋ ਇਹ ਤਾਂ ਵਧੀਆ ਗੱਲ ਹੋ ਗਈ। ਚਲੋ ਹੁਣ ਤੁਸੀਂ ਐਂ ਕਰੋ, ਤੁਸੀਂ 2 ਮਿੰਟ ਰੁਕੋ, ਮੈਂ ਤੁਹਾਡਾ ਟਿਫਨ ਲੈ ਕੇ ਆਨੀ ਆ, ਟਿਫਨ ਪੈਕ ਕੀਤਾ ਪਿਆ।
ਚੱਲ ਠੀਕ ਆ ਮਮਤਾ, ਮੈਂ ਜਾਂਦਾ ਹੋਇਆ ਲੈ ਲੈਣਾ ਟਿਫਨ, ਤੂੰ ਐਂ ਕਰ ਕੰਮ ਧੰਦਾ ਕਰ ਲਾ ਆਪਦਾ ਰਸੋਈ 'ਚ।
ਹਾਂਜੀ, ਠੀਕ ਹੈ।
ਨਾ ਕੀ ਗੱਲ ਵੇ, ਆ ਜਨਾਨੀ ਦੇ ਪਾਰਸਲ ਤਾਂ ਤੇਰੇ ਬੜੇ ਜਾ ਰਹੇ ਨੇ, ਕਦੇ ਮੇਰੀ ਜਾਤ ਪੁੱਛੀ ਐ ਵੀ ਮਾਂ ਤੇਰੇ ਕੋਲ ਦਵਾਈ ਹੈਗੀ ਐ ਕਿ ਮੁੱਕ ਗਈ?
ਮੰਮੀ, ਤੂੰ ਐਵੇਂ ਨਾ ਬੋਲੀ ਜਾਇਆ ਕਰ, ਜਿੱਦਾਂ ਦੀ ਇਹਨੂੰ ਮੈਂ ਵਿਆਹ ਕੇ ਲੈ ਕੇ ਆਇਆ ਨਾ, ਤੂੰ ਇਹਦੇ ਨਾਲ ਬਾਹਲਾ ਈਰਖਾ ਕਰਦੀ ਐ। ਜੇ ਇਹਨੂੰ ਕਿਸੇ ਸਮਾਨ ਦੀ ਲੋੜ ਹੋਊ ਮੈਂ ਹੀ ਲਿਆ ਕੇ ਦਊਂ, ਹੋਰ ਇਹਦੇ ਪੇਕੇ ਥੋੜੀ ਲਿਆ ਕੇ ਦੇਣਗੇ ਇਹਨੂੰ।
ਜਾ ਵੇ ਕੰਮ ਤੇ ਤੁਰ ਜਾ, ਹੋਰ ਨਾ ਮੈਥੋਂ ਤੜਕੇ ਤੜਕੇ ਕੁਛ ਸੁਣ ਲਈ ਤੀਵੀਂ ਦਾ ਗੁਲਾਮ। ਵਗ ਜਾ, ਮੇਰੇ ਮੂੰਹ ਕਣੀ ਝਾਕਦਾ ਖੜਾ। ਚੱਲ ਹੁਣ ਉਹਨੂੰ ਪੁੱਛਦੀ ਆ ਵੀ ਤੈਨੂੰ ਇਹ ਕਿੰਨੇ ਪੈਸੇ ਦੇ ਕੇ ਗਿਆ, ਭੇਤ ਤਾਂ ਮੈਂ ਲੈ ਲੂੰਗੀ। ਗੱਲ ਸੁਣ ਮੇਰੀ।
ਹਾਂਜੀ ਮੰਮੀ ਜੀ।
ਮੈਨੂੰ ਐ ਦੱਸ, ਤੈਨੂੰ ਕਿੰਨੇ ਪੈਸੇ ਦੇ ਕੇ ਗਿਆ ਮੁੰਡਾ?
ਮੈਨੂੰ ਆ 2500 ਰੁਪਏ ਦੇ ਕੇ ਗਏ ਨੇ।
ਨਹੀਂ, 2500 ਰੁਪਏ ਦੱਸ ਮੈਨੂੰ ਕਿੱਥੇ ਅੱਗ ਲਾਵੇਂਗੀ ਇਹ?
ਅੱਛਾ, ਉਹ ਮੰਮੀ, ਮੈਂ ਨਾ ਸੂਟ ਮੰਗਵਾਇਆ ਸੀ ਤੇ ਉਹ ਵੀ ਪੈਸੇ ਦੇਣੇ ਨੇ, ਪਾਰਸਲ ਦੀ ਗੱਲ ਕਰ ਰਹੇ ਸੀ ਨਾ ਉਹ।
ਨਾ ਕੁੜੇ, ਕੀ ਗੱਲ, ਜੇ ਤਾਂ ਸੂਟ ਮੰਗਵਾਉਣਾ ਸੀ ਸ਼ਹਿਰੋਂ ਜਾ ਕੇ ਲੈ ਆਉਂਦੀ, ਆ ਇਹਨਾਂ ਤੋਂ ਮੰਗਵਾ ਲਾ। ਨਹੀਂ ਉਹ ਨਾ ਬੰਦਾ ਭਾਅ ਤੜਾਉਣ ਜੋਗਰਾ, ਦੁਕਾਨ ਤੇ ਜਾ ਕੇ ਤਾਂ ਪਤਾ ਭਾਅ ਵੀ ਘਟਾ ਲਾਂਗੇ, ਪਰ ਤੇਰੇ ਵਰਗੀਆਂ ਤਾਂ ਨਾ ਘਰ ਪੱਟ ਕੇ ਸਾਹ ਲੈਂਦੀਆਂ ਨੇ।
ਪਰ ਮੰਮੀ।
ਕੀ ਪਰ ਪਰ ਆਈ ਆ? ਫੜਾ ਦੇ 2500 ਰੁਪਇਆ, ਉੱਤੋਂ ਨਹੀਂ ਦੇਗਾ।
ਮੰਮੀ, ਚਲੋ ਉੱਤੋਂ ਤਾਂ ਨਹੀਂ ਦੇਖਦੇ, ਪਰ ਮੇਰੀ ਤੁਸੀਂ ਗੱਲ ਸਮਝੋ, ਜਿਹੜੀ ਆਪਾਂ ਆਨਲਾਈਨ ਸ਼ਾਪਿੰਗ ਕਰਦੇ ਆ ਨਾ, ਉਹ 'ਚ ਸਾਰਾ ਐਡਰੈਸ ਲਿਖਿਆ ਹੁੰਦਾ। ਉਹ ਭਾਈ ਬਾਹਰ ਆ ਕੇ ਖੜ ਜੂਗਾ, ਆਪਣੀ ਪਤਾ ਕਿੰਨੀ ਬੇਇੱਜ਼ਤੀ ਹੋਊਗੀ।
ਨਾ ਬੇਇੱਜ਼ਤੀ ਵਾਲੀ ਕੀ ਗੱਲ ਆ? ਸਾਡੀ ਮਰਜ਼ੀ, ਅਸੀਂ ਨਹੀਂ ਆਂਦੇ। ਜਾ ਵਗ ਜਾ, ਕੰਮ ਧੰਦਾ ਕਰ ਲੈ ਕੋਈ।
ਮੰਮੀ, ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਉਹ ਸੁਣੀ ਪਈ ਐ, ਜਾ ਵਗ ਜਾ। ਖੜੀ ਐ ਇੱਥੇ ਮੌਜ ਨਾਲ। ਮੈਂ ਕਰਦੀ ਆ ਮੁੰਡੇ ਨਾਲ ਗੱਲ। ਮੌਜ ਨਾਲ ਚੌੜਾ ਹੋ ਕੇ 2500 ਰੁਪਇਆ ਦੇ ਗਿਆ ਤੀਵੀਂ ਦਾ ਗੁਲਾਮ। ਹਾਂ, ਕਿੱਥੇ ਸਿਰ ਚੜਾਈ ਐ।
ਉਹਨਾਂ ਦਾ ਫੋਨ ਆਈ ਜਾਂਦਾ। ਹੈਲੋ।
ਨਾ ਕੀ ਗੱਲ ਮਮਤਾ, ਤੂੰ ਪਾਰਸਲ ਨਹੀਂ ਲਿਆ? ਉਹਦਾ ਫੋਨ ਮੇਰੇ ਕੋਲੇ ਆਈ ਜਾਂਦਾ ਹੈ।
ਮੈਂ ਪਾਰਸਲ ਕਾਹਦਾ ਲਵਾਂ? ਜਿਹੜੇ ਤੁਸੀਂ ਮੈਨੂੰ ਪੈਸੇ ਦੇ ਕੇ ਗਏ ਸੀ, ਉਹ ਤਾਂ ਮੰਮੀ ਨੇ ਖੋਹ ਲਏ ਮੇਰੇ ਤੋਂ।
ਨਾ ਉਹ ਕਿਉਂ?
ਪਤਾ ਨਹੀਂ ਜੀ, ਮੰਮੀ ਨੂੰ ਮੇਰੇ ਤੋਂ ਕੀ ਪ੍ਰੋਬਲਮ ਆ, ਜਦੋਂ ਦੇਖੋ ਮੈਨੂੰ ਟੁੱਟ ਟੁੱਟ ਕੇ ਪੈਂਦੀ ਰਹਿੰਦੀ ਆ।
ਨਾ ਮੰਮੀ ਨੇ ਤੇਰੇ ਤੋਂ ਪੈਸੇ ਕਿਉਂ ਲਏ ਆ?
ਜੀ ਇਹ ਤਾਂ ਹੁਣ ਤੁਸੀਂ ਦੇਖੋ, ਤੁਹਾਡੀ ਮਾਂ ਨੂੰ ਤੁਸੀਂ ਜਾਣ ਸਕਦੇ ਹੋ, ਮੈਂ ਨਹੀਂ ਜਾਣ ਸਕਦੀ ਹੈਗੀ। ਚਲੋ ਠੀਕ ਆ, ਮੈਂ ਫੋਨ ਰੱਖਦੀ ਆ, ਮੇਰਾ ਪਹਿਲਾਂ ਹੀ ਦਿਮਾਗ ਬਹੁਤ ਖਰਾਬ ਹੋਇਆ ਹੋਇਆ।
ਚੱਲ ਕੋਈ ਨਾ, ਮੈਂ ਸ਼ਾਮ ਨੂੰ ਆ ਕੇ ਕਰਦਾ ਤੇਰੇ ਨਾਲ ਗੱਲ।
ਮੇਰੇ ਨਾਲ ਕੀ ਗੱਲ ਕਰਨੀ ਆ? ਗੱਲ ਕਰੋ ਉਹਦੀ ਮਾਂ ਨਾਲ ਕਰੋ, ਜਿਹਨੇ ਮੇਰੇ ਤੋਂ ਪੈਸੇ ਖੋਹ ਲਏ।
ਲੈ ਮੈਂ ਮਰ ਜਾ, ਮੈਂ ਤਾਂ 2500 ਸੁਣ ਕੇ ਹੈਰਾਨ ਹੋ ਗਈ। ਲੈ ਭਲਾ ਐਂ ਕਿਵੇਂ ਘਰ ਚੱਲਣਗੇ? ਆ ਸਾਡਾ ਵੀ ਕੋਈ ਟਾਈਮ ਸੀ ਜਿਹੜੀ 100-100 ਦੇ ਸੂਟ ਨਾਲ ਟਾਈਮ ਕੱਢ ਲਿਆ। ਘਰ ਬੰਨਣੇ ਬਥੇਰੇ ਔਖੇ ਨੇ, ਅਈਆਂ ਤਾਂ ਘਰ ਨੂੰ ਤੰਗਲੀ ਲਾ ਰੱਖਿਆ ਤੀਵੀਆਂ ਨੇ।
ਉਹ ਕੀ ਗੱਲ ਬੇਬੇ, ਕੱਲੀ ਬੋਲੀ ਜਾਨੀ ਐ? ਤੇ ਹਾਂ ਸੱਚ, ਪਾਰਸਲ ਵਾਲੇ ਨੂੰ ਕਾਹਤੋਂ ਮੋੜਤਾ ਤੁਸੀਂ ਅੱਜ?
ਬੇ ਭਾਈ, 2500 ਰੁਪਇਆ ਕਹਿੰਦੀ ਸੀ, ਕਹਿੰਦੀ ਦੇਣਾ ਤੈਨੂੰ ਪਾਰਸਲ ਵਾਲੇ ਨੂੰ, ਮੈਂ ਤਾਂ ਹੱਥ ਚਾ ਕੇ ਮੋੜਤਾ।
ਲੈ, ਉਹ ਤੇਰੇ ਮੋੜੇ ਦਾ ਕੀ ਫਾਇਦਾ ਹੋਇਆ? ਉਹ ਤਾਂ ਬਾਈ ਨੂੰ ਦੁਕਾਨ ਤੇ ਫੜਾ ਗਿਆ।
ਦੁਕਾਨ ਤੇ ਫੜਾ ਗਿਆ?
ਹਾਂ।
ਇਹ ਕਿਵੇਂ ਕਹੋ ਸਕਦਾ ਵੀ ਦੁਕਾਨ ਤੇ ਫੜਾ ਗਿਆ?
ਲੈ, ਉਹ ਮੈਂ ਕਿਹੜਾ ਝੂਠ ਬੋਲਦਾ? ਜਦੋਂ ਬਾਈ ਦੁਕਾਨ ਤੋਂ ਆਊਗਾ ਨਾ, ਤੂੰ ਦੇਖ ਲਈ, ਉਹਦੇ ਹੱਥ 'ਚ ਹੀ ਹੋਊਗਾ ਪਾਰਸਲ।
ਕੋਈ ਗੱਲ ਨਹੀਂ, ਆ ਜਾਣ ਦੇ ਉਹਨੂੰ ਘਰੇ, ਮੈਂ ਵੀ ਕਰਦੀ ਉਹਦੇ ਨਾਲ ਗੱਲ।
ਮੰਮੀ, ਉਹ ਤਾਂ ਤੂੰ ਪੁੱਛ ਹੀ ਨਾ, ਬਾਈ ਦਾ ਤਾਂ ਜਮਾ ਸਰਿਆ ਪਿਆ। ਨਾ ਤਾਂ ਬਾਈ ਦਾ ਦੁਕਾਨ 'ਚ ਧਿਆਨ ਹੈ ਤੇ ਨਾ ਘਰ 'ਚ, ਸਾਰਾ ਦਿਨ ਮਮਤਾ ਮਮਤਾ ਲਾਈ ਰੱਖਦਾ ਉਹ ਤਾਂ।
ਕੋਈ ਗੱਲ ਨਹੀਂ, ਆ ਜਾਣ ਦੇ ਉਹਨੂੰ ਘਰੇ, ਮੈਂ ਕਰਦੀ ਆ ਮੁੰਡੇ ਨਾਲ ਗੱਲ। ਨਾਲੇ ਇਹਨੂੰ ਪਤਾ ਵੀ ਉਹਨੇ ਦੁਕਾਨ ਤੇ ਬੈਠੇ ਨੇ ਪਾਰਸਲ ਲੈ ਲਿਆ।
ਬੇਬੇ, ਪੱਕਾ ਤਾਂ ਮੈਨੂੰ ਪਤਾ ਨਹੀਂ, ਉਹ ਦੁਕਾਨ ਤੇ ਬੈਠਾ ਐ ਕਹਿੰਦਾ ਸੀ, ਕਹਿੰਦਾ ਘਰੇ ਜਾ ਕੇ ਉਹਨੂੰ ਸਰਪ੍ਰਾਈਜ਼ ਦੇਊਂਗਾ।
ਵੀ ਕੋਈ ਨਾ, ਉਹਨੂੰ ਆ ਜਾਣ ਦੇ। ਆ ਜਿਹੜਾ ਨਾ ਕੀ ਹੁੰਦਾ ਸਰਪ੍ਰਾਈਜ਼ ਉਹਦਾ ਜੇ।
ਆ ਸਰਪ੍ਰਾਈਜ਼ ਬੇਬੇ।
ਹਾਂ ਹਾਂ, ਚੱਲ ਪੁੱਤ, ਮੈਂ ਅਨਪੜ੍ਹ ਆ, ਮੈਨੂੰ ਨਹੀਂ ਆਉਂਦਾ। ਜੇ ਇਹਦਾ ਵਿੱਚ ਨਾ ਨਾ ਰੋਲਿਆ, ਮੈਨੂੰ ਮਾਂ ਨਾ ਆਖੀ ਨਾਲੇ।
ਉਹ ਬੇਬੇ, ਕਾਹਨੂੰ ਐਵੇਂ ਘਰੇ ਕਲੇਸ਼ ਪਾਉਣਾ, ਕੀ ਫਾਇਦਾ, ਲੋਕ ਦੇਖਣਗੇ।
ਬੇ ਵੀਰ, ਲੋਕਾਂ ਦੀ ਸ਼ਰਮ ਸ਼ਰਮ ਦੇ ਮਾਰੇ ਨਾ ਘਰ ਨੂੰ ਖੁੰਝੇ ਲਾ ਦੋ, ਘਰ ਦਾ ਨਾ ਕੁਛ ਬਣ ਜੇ। ਟੋਨੀ,
ਹਾਂ ਮੰਮੀ।
ਆਹ ਲਫਾਫੇ ਚ ਕੀ ਲਈ ਜਾਂਦਾ ਭਾਈ ਤੂੰ?
ਉਹ ਮੰਮੀ, ਇਹ ਤਾਂ ਮਮਤਾ ਦਾ ਸੂਟ ਹੈ, ਇਹਨੇ ਕਿਸੇ ਨੂੰ ਨਾ ਸਿਉਣਾ ਦਿੱਤਾ ਸੀ, ਉਹ ਫੜ ਕੇ ਲੈ ਕੇ ਆਇਆ।
ਅੱਛਾ, ਕੋਈ ਗੱਲ ਨਹੀਂ ਪੁੱਤ, ਲੈ ਦੇਖਾਂ ਕਿਹੋ ਜਿਹਾ।
ਉਹ ਮੰਮੀ, ਤੂੰ ਕੀ ਦੇਖਣਾ ਇਹ ਚ? ਮਮਤਾ!
ਹਾਂਜੀ, ਮੈਨੂੰ ਕਿਉਂ ਬੁਲਾਇਆ ਤੁਸੀਂ?
ਆ ਤੇਰਾ ਸੂਟ ਹੈ ਜਿਹੜਾ ਤੂੰ ਸਿਉਣਾ ਦਿੱਤਾ ਸੀ, ਉਹ ਫੜ ਕੇ ਲੈ ਕੇ ਆਇਆ ਸੀ। ਹਾਲੇ
ਸਿਉਣਾ ਦਿੱਤਾ ਸੀ?
ਉਹੀ ਸੂਟ ਹੈ।
ਅੱਛਾ।
ਦੇਖਾਂ ਭਾਈ, ਪਹਿਲਾਂ ਮੈਨੂੰ ਦੇਖ ਲੈਣ ਦੇ ਕਿਹੋ ਜਿਹਾ।
ਲੈ ਬਾਈ, ਬੇਬੇ ਨੂੰ ਫੜਾ ਦੇ, ਇਹਨੂੰ ਦਿਖਾ ਦੇ, ਤੁਸੀਂ ਕੀ ਦੇਖਣਾ ਹੈ?
ਪਰ
ਉਹ ਕੋਈ ਨਾ ਮਮਤਾ, ਦੇਖ ਲੈਂਦੇ।
ਲੈ ਬੇਬੇ।
ਬੇ ਪੁੱਤ, ਮਾਂ ਨੂੰ ਵੀ ਚਾਰਨ ਆ ਗਿਆ। ਦੇਖ ਲੈ, ਮੇਰੇ ਪੇਟੋਂ ਜਨਮ ਲੈ ਕੇ ਮਾਂ ਨੂੰ ਵੀ ਏਡੇ ਏਡੇ ਝੂਠ ਬੋਲ ਰਿਹਾ ਤੂੰ।
ਨਾ ਮੰਮੀ ਜੀ, ਇਹ ਚ ਚਾਰਨ ਵਾਲੀ ਕੀ ਗੱਲ ਹੋ ਗਈ? ਇਹਨਾਂ ਨੇ ਕੁਝ ਗਲਤ ਤਾਂ ਨਹੀਂ ਕਰਿਆ ਹੈਗਾ। ਜੇ ਤੁਸੀਂ ਕੈਨਸਲ ਕਰਤਾ ਸੀ, ਨਾਲੇ ਮੈਂ ਕਿਹੜਾ ਇਹਨਾਂ ਨੂੰ ਕਿਹਾ ਸੀ ਵੀ ਲੈ ਆਓ, ਇਹ ਆਪਣੀ ਮਰਜ਼ੀ ਨਾਲ ਲੈ ਕੇ ਆਏ ਨੇ।
ਮੇਰੀ ਗੱਲ ਸੁਣ ਲੈ, ਤੇਰੀ ਮਰਜ਼ੀ ਤੇ ਇਹਦੀ ਮਰਜ਼ੀ ਦੋਵਾਂ ਦੀ ਇੱਕੋ ਹੀ ਗੱਲ ਆ। ਮੈਂ ਤਾਂ ਤੁਹਾਨੂੰ ਨਹੀਂ ਦੇਖ ਕੇ ਰਾਜੀ, ਦਫਾ ਹੋ ਜਾ ਮੇਰੇ ਅੱਖਾਂ ਸਾਹਮਣੋਂ।
ਚਲ ਮਮਤਾ ਚੱਲੀ ਗਈ।
ਦੇਖਿਆ ਮਾਂ, ਆਪਦੀ ਜਨਾਨੀ ਮਗਰ ਲੱਗ ਕੇ ਕਿਵੇਂ ਆਪਾਂ ਨੂੰ ਝੂਠ ਬੋਲਦਾ ਇਹ।
ਬੇ ਕੋਈ ਗੱਲ ਨਹੀਂ, ਮੈਂ ਦੇਖਦੀ ਆ ਗਾਂ ਕੀ ਬਣਦਾ।
ਕੀ ਗੱਲ ਮਮਤਾ, ਕਦੇ ਮੇਰੇ ਨਾਲ ਨਾਰਾਜ਼ ਤਾਂ ਨਹੀਂ? ਇੱਧਰ ਮੂੰਹ ਕਰਕੇ ਬਹਿ ਗਈ।
ਆ ਨਹੀਂ ਨਹੀਂ ਜੀ, ਤੁਹਾਡੇ ਨਾਲ ਤਾਂ ਮੈਂ ਕਿਉਂ ਨਾਰਾਜ਼ ਹੋਣਾ ਭਲਾ।
ਯਾਰ ਮੰਮੀ ਨੇ ਨਾ ਸਾਰੇ ਸਰਪ੍ਰਾਈਜ਼ ਦੀ ਐਸੀ ਦੀ ਤੈਸੀ ਕਰਤੀ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਮਨ ਨਾ ਹੌਲਾ ਕਰੋ। ਮੰਮੀ ਨੇ ਤਾਂ ਫੇਰ ਵੀ ਕੈਨਸਲ ਕਰਵਾਤਾ ਸੀਗਾ, ਤੁਸੀਂ ਤਾਂ ਫੇਰ ਵੀ ਮੇਰਾ ਕੋਰੀਅਰ ਪਿਕ ਕਰਕੇ ਲੈ ਕੇ ਆਏ, ਉਹਦੇ ਲਈ ਬਹੁਤ ਬਹੁਤ thank you.
ਨਾ ਮੈਨੂੰ ਇੱਕ ਗੱਲ ਦੱਸ ਮਮਤਾ, ਜੇ ਤੇਰੀ ਖੁਸ਼ੀ ਦਾ ਖਿਆਲ ਮੈਂ ਨਹੀਂ ਰੱਖੂੰਗਾ ਤਾਂ ਹੋਰ ਕੌਣ ਰੱਖੂਗਾ? ਨਾਲੇ ਤੂੰ ਮੰਮੀ ਦੀ ਗੱਲ ਨਾ ਦਿਲ ਤੇ ਨਾ ਲਾਇਆ ਕਰ, ਉਹ ਪੁਰਾਣੀ ਸੋਚ ਰੱਖਦੇ ਨੇ।
ਕੋਈ ਗੱਲ ਨਹੀਂ ਜੀ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਮੰਮੀ ਦੀ ਪੁਰਾਣੀ ਸੋਚ ਸਿਰਫ ਮੇਰੇ ਲਈ ਆ, ਬਾਕੀ ਆਪਣੀ ਕੁੜੀਆਂ ਤੇ ਮੁੰਡੇ ਲਈ ਤਾਂ ਉਹ ਜਿਹਾ ਕੁਝ ਸੋਚਦੀਆਂ ਹੀ ਨਹੀਂ ਹੈਗੀਆਂ।
ਚੱਲ ਛੱਡ ਯਾਰ ਮਮਤਾ ਇਹ ਗੱਲਾਂ ਨੂੰ। ਨਾਲੇ ਰਹੀ ਗੱਲ ਸੂਟ ਦੀ, ਮੰਮੀ ਨੇ ਕਿਹੜਾ ਆਪ ਪਾਉਣਾ ਉਹ? ਨਾਲੇ ਮੰਮੀ ਉੱਤੋਂ ਉੱਤੋਂ ਕਹਿੰਦੀ ਰਹਿੰਦੀ ਐ, ਮੰਮੀ ਦੇ ਦਿਲ 'ਚ ਕੁਛ ਨਹੀਂ।
ਚਲੋ ਕੋਈ ਗੱਲ ਨਹੀਂ ਜੀ, ਜਿਵੇਂ ਤੁਹਾਨੂੰ ਲੱਗਦਾ ਉਵੇਂ ਹੀ ਹੋਣਾ ਫਿਰ।
ਚੱਲ ਆਪਾਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ, ਹੁਣ ਤੂੰ ਐਂ ਕਰ, ਰੋਟੀ ਪਾਣੀ ਲੈ ਕੇ ਆ ਮੇਰੇ ਵਾਸਤੇ।
ਹਾਂਜੀ, ਮੈਂ ਵੀ ਭੁੱਲ ਗਈ, ਚਲੋ ਮੈਂ ਲੈ ਕੇ ਆਉਂਦੀ ਹਾਂ, ਤੁਸੀਂ ਬੈਠੋ।
ਚੱਲ ਠੀਕ ਹੈ।
ਸਾਲੀ ਆਹ ਸਕੀਮ ਵੀ ਫੇਲ ਹੋ ਗਈ। ਮੈਂ ਤਾਂ ਸੋਚਿਆ ਸੀ ਵੀ ਮੇਰੀ ਆਹ ਸਕੀਮ ਨਾਲ ਮੰਮੀ ਇਹਨਾਂ ਦੇ ਮਗਰ ਪੈ ਜੂ, ਪਰ ਮੰਮੀ ਨੇ ਤਾਂ ਬਾਹਲਾ ਕੁਛ ਇਹਨਾਂ ਨੂੰ ਕਿਹਾ ਹੀ ਨਹੀਂ। ਹੁਣ ਤਾਂ ਕੋਈ ਹੋਰ ਸਕੀਮ ਲਾਉਣੀ ਪਊ ਜਿਹਦੇ ਨਾਲ ਮੇਰਾ ਵੀ ਬਦਲਾ ਪੂਰਾ ਹੋ ਜੂ ਤੇ ਮੰਮੀ ਵੀ ਇਹਨਾਂ ਦੇ ਮਗਰ ਪੈ ਜੂ। ਹਾਂ, ਆਹ ਸਕੀਮ ਠੀਕ ਹੈ। ਕੋਈ ਨਾ, ਹੁਣ ਦੇਖਦਾ ਵੀ ਕੀ ਬਣਦਾ।
ਬਾਈ, ਆਹ ਨਾ ਫਿਲਮ ਦੀਆਂ ਟਿਕਟਾਂ ਲੈ ਕੇ ਆਇਆ ਸੀ। ਜਾਣਾ ਤਾਂ ਮੈਂ ਤੇ ਮੇਰੇ ਦੋਸਤ ਨੇ ਸੀ, ਉਹਨੂੰ ਕੋਈ ਕੰਮ ਪੈ ਗਿਆ, ਮੈਨੂੰ ਐ ਸੀ ਵੇਸਟ ਜਾਣੀ ਆ। ਤੁਸੀਂ ਐਂ ਕਰੋ, ਤੁਸੀਂ ਫਿਲਮ ਦੇਖ ਆਓ ਤੂੰ ਤੇ ਭਰਜਾਈ।
ਚੱਲ ਜੇ ਤੂੰ ਲੈ ਹੀ ਆਇਆ ਤਾਂ ਫਿਰ ਮੈਂ ਵਗ ਜਾਣਾ।
ਹਾਂ, ਭਾਬੀ ਨੂੰ ਬੋਲ ਮਾਰ ਦੇ, ਸੱਦ ਲਾ ਭਾਬੀ ਨੂੰ।
ਮਮਤਾ, ਓ ਮਮਤਾ,
ਹਾਂਜੀ, ਤੁਸੀਂ ਬੁਲਾਇਆ?
ਬਹਿ ਜਾ। ਮੈਂ ਤੈਨੂੰ ਐਂ ਕਹਿੰਦਾ ਸੀ, ਅਨਮੋਲ ਨਾ ਆਪਣੇ ਵਾਸਤੇ ਨਾ ਸਿਨੇਮੇ ਦੀਆਂ ਟਿਕਟਾਂ ਲੈ ਕੇ ਆਇਆ ਹੈ।
ਅੱਛਾ, ਹਾਂ, ਵਧੀਆ ਹੋ ਗਿਆ। ਮੈਂ ਤਾਂ ਕਿੱਦਣ ਦੀ ਤੁਹਾਨੂੰ ਕਹਿੰਦੀ ਆ ਵੀ ਮੂਵੀ ਦੇਖਣ ਜਾਣਾ, ਮੂਵੀ ਦੇਖਣ ਜਾਣਾ।
ਹਾਂ ਭਾਬੀ, ਮੈਂ ਵੀ ਐਂ ਕਹਿੰਦਾ, ਤੁਸੀਂ ਫਿਲਮ ਦੇਖ ਆਓ।
ਉਹ ਸਹੀ ਗੱਲ ਹੈ। ਮੈਂ ਤੈਨੂੰ ਐਂ ਕਹਿੰਦਾ ਸੀ, ਛੇਤੀ ਛੇਤੀ ਕੰਮ ਜੇ ਨਿਬੇੜ ਲੈ ਜਿਹੜੇ ਤੇਰੇ ਰਹਿੰਦੇ ਆ, ਫਿਰ ਆਪਾਂ ਫਿਲਮ ਦੇਖਣ ਚੱਲਦੇ ਆ।
ਹਾਂਜੀ, ਬਸ ਤਿਆਰ ਤਾਂ ਮੈਂ ਹੈਗੀ ਆ, ਆ ਥੋੜੇ ਜਿਹੇ ਕੰਮ ਰਹਿ ਗਏ, ਕਰਕੇ ਫਿਰ ਆਪਾਂ ਚੱਲਦੇ ਆ।
ਭਾਬੀ, ਆ ਕੰਮ ਕੁਮ ਛੱਡੋ, ਕੰਮ ਤਾਂ ਸਾਰੀ ਉਮਰ ਹੁੰਦੇ ਹੀ ਰਹਿਣਗੇ। ਸ਼ੋਅ ਦਾ ਟਾਈਮ ਹੋਣ ਵਾਲਾ, ਤੁਸੀਂ ਤਿਆਰ ਹੋ ਕੇ ਆਪਦਾ ਜਾਓ, ਕੋਈ ਨਾ ਕੰਮ ਅਸੀਂ ਆਪੇ ਕਰ ਲਾਂਗੇ।
ਹੋਰ ਸਹੀ ਕਹਿੰਦਾ ਅਨਮੋਲ, ਚੱਲ ਚੱਲੀਏ ਆਪਾਂ ਹੁਣ।
ਹਾਂਜੀ, ਚਲੋ ਮਾੜਾ ਜਿਹਾ ਸਿਰ ਤਾਂ ਲੋਡ ਕਰ ਲਾਂ, ਫਿਰ ਆਜੂ ਮੈਂ।
ਚੱਲ ਠੀਕ ਆ, ਕਰ ਤੂੰ।
ਹਾਂ, ਕਰ ਲਾ ਭਾਬੀ। ਚੱਲ ਚੰਗਾ ਬਾਈ, ਦੇਖ ਆਓ, ਜੇ ਪੈਸੇ ਟਕੇ ਦੀ ਲੋੜ ਹੋਈ ਫੋਨ ਮਾਰਦੀ, ਗੂਗਲ ਪੇ ਕਰ ਦੂੰਗਾ।
ਧੰਨਵਾਦ ਬਈ ਅਨਮੋਲ।
ਉਹ ਲੈ ਬਾਈ, ਧੰਨਵਾਦ ਵਾਲੀ ਕੀ ਗੱਲ ਆ, ਮੈਂ ਤੇਰਾ ਛੋਟਾ ਬਾਈ ਆ। ਜੇ ਤੈਨੂੰ ਟਿਕਟਾਂ ਲਿਆ ਕੇ ਦੇਤੀਆਂ ਫਿਰ ਕੀ ਹੋ ਗਿਆ, ਤੁਸੀਂ ਦੇਖ ਆਓ ਫਿਲਮ।
ਬਈ ਧੰਨਵਾਦ ਤਾਂ ਬਣਦਾ ਹੀ ਹੈ, ਤੇਰੀ ਭਰਜਾਈ ਵੀ ਕਿੱਦੇ ਦੀ ਕਹੀ ਜਾਂਦੀ ਸੀ।
ਉਹ ਚੱਲ ਕੋਈ ਗੱਲ ਨਹੀਂ, ਮੈਨੂੰ ਨਾ ਪਤਾ ਲੱਗ ਗਿਆ ਸੀ ਵੀ ਭਾਬੀ ਦਾ ਫਿਲਮ ਦੇਖਣ ਨੂੰ ਜੀ ਕਰਦਾ, ਤਾਂ ਹੀ ਮੈਂ ਟਿਕਟਾਂ ਲੈ ਆਇਆ ਤੁਹਾਡੇ ਕੋਲੇ।
ਚੱਲ ਵਧੀਆ ਕੀਤਾ।
ਹਾਂ ਚੱਲ ਕੋਈ ਨਾ, ਜਾਓ ਤੁਸੀਂ, ਮੈਂ ਵੀ ਕੰਮ ਧੰਦਾ ਦੇਖ ਲਾਂ।
ਚੱਲ ਠੀਕ ਆ ਅਨਮੋਲ।
ਬੇਬੇ, ਇਹਨਾਂ ਨੂੰ ਛੱਡ, ਮੈਂ ਤੇਰੇ ਨਾਲ ਗੱਲ ਕਰਨੀ ਆ ਇੱਕ।
ਹਾਂ ਪੁੱਤ, ਦੱਸ ਕੀ ਗੱਲ ਹੈ?
ਉਹ ਤੇਰਾ ਲਾਡਲਾ ਮੁੰਡਾ ਨਾ ਤੇਰੀ ਨੂੰਹ ਨੂੰ ਫਿਲਮ ਦਿਖਾਉਣ ਲੈ ਚੱਲਿਆ ਨਾਲ।
ਸੱਚ ਗੱਲ ਹੈ? ਇਹ ਕੀ ਕਹਿ ਰਿਹਾ ਤੂੰ?
ਉਹ ਬੇਬੇ ਸੱਚ ਐ, ਹੌਲੀ ਬੋਲ ਨਾਲੇ, ਮੈਂ ਤਾਂ ਆਪਦੇ ਕੰਨਾਂ ਨਾਲ ਸੁਣ ਕੇ ਆਇਆ, ਉਹਨੂੰ ਕਹੀ ਜਾਂਦਾ ਸੀ। ਹੁਣ ਤੂੰ ਐਂ ਦੇਖ ਲਈ, ਤੇਰੇ ਕੋਲ ਆਉਣਗੇ, ਤੈਨੂੰ ਪਤਾ ਕੀ ਕਹਿਣਗੇ? ਬੇਬੇ ਅਸੀਂ ਫਿਲਮ ਦੇਖਣ ਚੱਲੇ ਆਂ, ਸ਼ਾਮ ਤਾਈਂ ਆਈ, ਤੂੰ ਦੇਖ ਲਈ।
ਵੀ ਕੋਈ ਗੱਲ ਨਹੀਂ, ਮੇਰੇ ਕੋਲੇ ਆਉਣ ਦੇ ਤਾਂ ਸਹੀ, ਮੈਂ ਤੋਰ ਦਿਆਂ ਉਹਨਾਂ ਨੂੰ ਫਿਲਮਾਂ ਦੇਖਣ। ਹੈ ਦੇਖ ਲੈ।
ਬਸ ਠੀਕ ਆ, ਆ ਗਏ ਬੇਬੇ, ਆ ਗਏ, ਆ ਗਏ।
ਮੰਮੀ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਅਸੀਂ ਨਾ ਫਿਲਮ ਦੇਖਣ ਚੱਲੇ ਸੀ, ਸ਼ਾਮ ਨੂੰ ਮੁੜ ਕੇ ਆਵਾਂਗੇ।
ਬੇ ਮੇਰੀ ਗੱਲ ਸੁਣ ਲੈ, ਘਰੇ ਕੋਈ ਕੰਮ ਨਹੀਂ? ਫਿਲਮਾਂ ਦੇਖਣ ਦੇ ਸ਼ੌਂਕ ਨੇ ਮਾਰ ਲਿਆ। ਅੱਗੇ ਤੂੰ ਕਿੰਨੀਆਂ ਕੁ ਫਿਲਮਾਂ ਦੇਖਣ ਜਾਂਦਾ ਸੀ?
ਮੰਮੀ, ਇਹ ਤਾਂ ਟਿਕਟਾਂ ਨਾ ਅਨਮੋਲ ਨੇ ਦਿੱਤੀਆਂ ਸੀ ਮੈਨੂੰ, ਕਹਿੰਦਾ ਵੀ ਮੇਰੇ ਦੋਸਤ ਨੇ ਜਾਣਾ ਸੀਗਾ ਫਿਲਮ ਦੇਖਣ, ਉਹਨਾਂ ਨੂੰ ਕੋਈ ਕੰਮ ਪੈ ਗਿਆ, ਇਹ ਕਹਿੰਦਾ ਤੁਸੀਂ ਤੇ ਭਾਬੀ ਜਾ ਆਓ।
ਬੇ ਗੱਲ ਸੁਣ, ਜੇ ਦੋਸਤ ਨੂੰ ਕੰਮ ਹੋ ਗਿਆ ਸੀ ਤੂੰ ਆਪਣੇ ਭਾਈ ਨੂੰ ਲੈ ਜਾਂਦਾ ਨਾਲ, ਆ ਤੀਮੂ ਨਾਲ ਕਾਹਨੂੰ ਖਿੱਚੀ ਫਿਰਦਾ?
ਮੰਮੀ, ਇਹ ਤਾਂ ਜਾਂਦੀ ਰਹਿੰਦਾ ਹੈਗਾ, ਮੈਂ ਕਿਹਾ ਚੱਲ ਮਮਤਾ ਨੂੰ ਲੈ ਜਾ, ਨਾਲੇ ਇਹ ਵੀ ਕਿੰਨੇ ਦਿਨਾਂ ਦੀ ਕਹੀ ਜਾਂਦੀ ਸੀ।
ਮੇਰੀ ਗੱਲ ਸੁਣ ਲੈ, ਅਨਮੋਲ ਨੂੰ ਲੈ ਜਾ ਨਾਲ, ਠੀਕ ਹੈ? ਮਮਤਾ ਨੂੰ ਜਾਣ ਦਾ ਕੋਈ ਮਤਲਬ ਨਹੀਂ। ਨਾਲੇ ਸਾਡੇ ਘਰ ਵਿੱਚ ਕੋਈ ਰਿਵਾਜ ਨਹੀਂ ਹੈਗਾ ਵੀ ਬਹੂਆਂ ਨੂੰ ਫਿਲਮਾਂ ਦਿਖਾਉਣੀਆਂ। ਇਹਨੂੰ ਘਰੇ ਰਹਿਣ ਦੇ।
ਮੰਮੀ ਜੀ, ਅੱਗੇ ਤੋਂ ਅਸੀਂ ਧਿਆਨ ਰੱਖਾਂਗੇ। ਹੁਣ ਇਹ ਤਿਆਰ ਹੋਈ ਖੜੀ ਐ, ਅੱਜ ਸਾਨੂੰ ਜਾ ਲੈਣ ਦੇ।
ਮੇਰੀ ਗੱਲ ਸੁਣ ਲੈ ਮੁੰਡਿਆ, ਜਦ ਮੈਂ ਇੱਕ ਵਾਰੀ ਕਹਿਤਾ ਨਾ ਇਹਨੂੰ ਨਾਲ ਨਹੀਂ ਲੈ ਕੇ ਜਾਣਾ, ਤੂੰ ਆਪਣੇ ਭਾਈ ਨੂੰ ਨਾਲ ਲੈ ਜਾ। ਜਿੱਥੇ ਜਾਣਾ ਤੀਵੀਂ ਨੂੰ ਨਾਲ ਨਾਲ ਰੱਖਣਾ ਤੂੰ। ਜਾ ਵਗ ਜਾ, ਨੀ ਕੋਈ ਕੰਮ ਧੰਦਾ ਕਰ ਲਿਆ ਕਰ, ਸਾਰਾ ਦਿਨ ਨਾਲ ਹੀ ਰਹਿੰਦੀ ਇਹਦੇ ਸੱਗੀ ਨਾਲ ਪਰਾਂਦਾ।
ਚੱਲ ਵਗ ਜਾ ਮਮਤਾ, ਕੰਮ ਕਰ ਲੈ ਤੂੰ।
ਬਾਈ, ਮੈਂ ਤਾਂ ਐ ਕਹਿੰਦਾ ਸੀ ਆਪਾਂ ਦੇਖ ਕੇ ਆਉਂਦੇ ਹਾਂ ਫਿਲਮ, ਸ਼ੋਅ ਦਾ ਟਾਈਮ ਹੋਈ ਪਿਆ।
ਬਾਈ ਯਾਰ, ਮੇਰਾ ਮੂਡ ਖਰਾਬ ਹੋ ਗਿਆ, ਤੂੰ ਜਾ ਆ, ਮੈਂ ਨਹੀਂ ਜਾਂਦਾ।
ਓਏ ਬਾਈ, ਕੋਈ ਨਹੀਂ ਯਾਰ, ਕੋਈ ਨਾ, ਫਿਰ ਕੀ ਹੋ ਗਿਆ, ਮਾਂ ਹੈ ਆਪਣੀ। ਆਪਾਂ ਚੱਲਦੇ ਆ ਕੋਈ ਨਾ ਫਿਲਮ ਦੇਖਣ, ਤੇਰਾ ਮੂਡ ਸੈੱਟ ਹੋ ਜਾਊਗਾ। ਬੇਬੇ, ਅਸੀਂ ਜਾਂਦੇ ਆ, ਠੀਕ ਆ, ਫਿਰ ਫਿਲਮ ਦੇਖਣ।
ਵਗ ਜਾਓ ਭਾਈ, ਵਗ ਜਾਓ।
ਹਾਂ ਚੰਗਾ, ਮੁੜ ਆਵਾਂਗੇ ਟਾਈਮ ਨਾਲ ਹੀ।
ਇਹਦਾ ਤਾਂ ਬਹੂ ਬਹੂ ਬਿਨਾਂ ਮੂਡ ਖਰਾਬ ਹੋ ਗਿਆ, ਤੇਰੇ ਨਾਲ ਉਹਨੂੰ ਫਿਲਮ ਨਹੀਂ ਚੰਗੀ ਲੱਗਣੀ।
ਉਹ ਬੇਬੇ, ਕਾਹਨੂੰ ਐਵੇਂ ਕਲੇਸ਼ ਪਾਇਆ ਘਰੇ, ਕੋਈ ਨਾ, ਜਾਣ ਦੇ ਸਾਨੂੰ, ਹੁਣ ਦੇਖ ਕੇ ਆਉਂਦੇ।
ਵਗ ਜਾਓ, ਵਗ ਜਾਓ, ਸਾਡਾ ਸ਼ੋਅ ਨਾ ਲੰਘ ਜੇ।
ਆ ਜਾ ਬਾਈ ਚੱਲੀਏ।
ਹੁਣ ਤੀਵੀਂ ਨਾ ਨਾਲ ਤੁਰੀ, ਇਸ ਕਰਕੇ ਇਹਦਾ ਮੂਡ ਹੀ ਖਰਾਬ ਹੋ ਗਿਆ। ਤੋਰਦੀ ਆ ਮੈਨੂੰ ਨਾਲ ਇਹਨੂੰ, ਆਹ ਫਿਲਮਾਂ ਦਿਖਾਉਣ ਵਾਸਤੇ ਨਹੀਂ ਵਿਆਹਿਆ, ਘਰ ਦੇ ਕੰਮਾਂ ਵਾਸਤੇ ਵਿਆਹ ਕੇ ਲਿਆਂਦਾਗਾ। ਜਿਆਦੇ ਸਿਰ ਚੜਾਈ ਆ ਇਹ।
ਪਤਾ ਨਹੀਂ ਮੰਮੀ ਵੀ ਕਿਹੜੇ ਜਨਮਾਂ ਦਾ ਮੇਰੇ ਨਾਲ ਵੈਰ ਕੱਢਣ ਲੱਗੀ ਹੋਈ ਆ, ਮੈਨੂੰ ਖੁਸ਼ ਦੇਖ ਕੇ ਜਮਾ ਹੀ ਨਹੀਂ ਰਾਜੀ ਹੈਗੀ। ਕਿੰਨਾ ਮੇਰਾ ਮੂਡ ਸੀਗਾ ਅੱਜ ਮੂਵੀ ਦੇਖ ਕੇ ਆਉਂਦਾ, ਕਿੱਦਣ ਦੀ ਮੈਂ ਜਿੱਦ ਕਰੀ ਜਾਂਦੀ ਸੀ ਮੂਵੀ ਦੇਖਣ ਜਾਣਾ, ਮੂਵੀ ਦੇਖਣ ਜਾਣਾ। ਜੇ ਅੱਜ ਮੈਨੂੰ ਆ ਮੌਕਾ ਮਿਲਿਆ ਸੀ ਤਾਂ ਮੰਮੀ ਨੇ ਸਾਰਾ ਕੰਮ ਖਰਾਬ ਕਰਕੇ ਰੱਖਤਾ। ਪਤਾ ਨਹੀਂ ਮੈਨੂੰ ਕਦੋਂ ਤੰਗ ਕਰਨੋਂ ਹਟੂਗੀ। ਬੋਲਣ ਤਾਂ ਮੈਂ ਬਹੁਤ ਕੁਝ ਸੁਣਾ ਦਵਾਂ, ਪਰ ਮੈਂ ਸਿਰਫ ਇਹਨਾਂ ਕਰਕੇ ਚੁੱਪ ਆ, ਨਹੀਂ ਤਾਂ ਪਤਾ ਨਹੀਂ ਮੇਰੇ ਮੂੰਹ ਚੋਂ ਕੀ ਕੀ ਗੱਲਾਂ ਨਿਕਲ ਜਾਣ।
ਨਾ ਕੀ ਗੱਲ ਬੇਬੇ, ਬਾਹਲੇ ਨੋਟ ਜੇ ਗਿਣੀ ਜਾਨੀ ਐ, ਕੀ ਹੋ ਗਿਆ?
ਬੇ ਕਾਹਨੂੰ, ਨੋਟ ਤਾਂ ਮੈਂ ਗਿਣਨੇ ਹੀ ਨੇ। ਮੈਨੂੰ ਆਇਆ ਹਿਸਾਬ ਕਿਤਾਬ ਦੇ ਵਿੱਚ ਫਰਕ ਲੱਗਦਾ ਪੁੱਤ, 3000 ਦਾ ਭੁਲੇਖਾ ਲੱਗ ਜਾਂਦਾ ਮੈਨੂੰ ਵੀ, ਮੈਨੂੰ ਐ ਨਹੀਂ ਯਾਦ ਆਉਂਦਾ ਮੈਂ ਉਹ ਕਿੱਥੇ ਲਾ ਬੈਠੀ।
ਬੇਬੇ, ਫਿਰ ਤਾਂ ਹੁਣ ਤੇਰੀ ਉਮਰ ਹੋ ਗਈ, ਆਹ ਹਿਸਾਬ ਕਿਤਾਬ ਜੇ ਛੱਡ ਦੇ ਹੁਣ ਤੂੰ।
ਲੈ ਬੇ ਉਮਰ ਨੂੰ ਕੀ ਗਾਵਾਂ, 100 ਸਾਲ ਦੀ ਹੋ ਗਈ। ਜੇ ਮੈਂ ਇਹ ਹਿਸਾਬ ਕਿਤਾਬ ਲੈਣਾ ਛੱਡਤਾ ਨਾ, ਨਾਲੇ ਘਰ ਦੀ ਕਬੀਲਦਾਰੀ ਕੌਣ ਕਰੂਗਾ, ਤੇ ਨਾਲੇ ਹਿਸਾਬ ਕਿਤਾਬ ਲੈਣ ਦਾ ਤੇ ਮੇਰਾ ਫਰਜ਼ ਬਣਦਾ ਹੈ, ਜਿੰਨਾ ਚਿਰ ਪੁੱਤ ਮੈਂ ਬੈਠੀ ਆ।
ਉਹ ਮੰਮੀ, ਇਸ ਉਮਰ 'ਚ ਨਾ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਤਾਂ ਕਰਕੇ ਕਹਿੰਦੇ ਆ ਤੈਨੂੰ ਇਸ ਉਮਰ 'ਚ ਰੱਬ ਦਾ ਨਾਮ ਜਪਿਆ ਕਰ ਤੂੰ।
ਹੋਰ ਆ ਕਬੀਲਦਾਰੀਆਂ ਦਾ ਖਹਿੜਾ ਛੱਡ ਦੇ ਹੁਣ ਤੂੰ, ਰੱਬ ਰੱਬ ਕਰਿਆ ਕਰ।
ਆਹੋ ਭਾਈ, ਤੁਸੀਂ ਤਾਂ ਆਪਣੇ ਹੱਥ ਮੱਥੇ ਕਬੀਲਦਾਰੀ ਭਾਲਦੇ ਹੋ ਵੀ ਕਬੀਲਦਾਰੀ ਸਾਡੇ ਹੱਥ ਦੇ ਦੇ। ਜੇ ਬਾਹਲਾ ਕਰਦੇ ਹੋ, ਆਹ ਲੈ ਫੜੋ ਚਾਬੀਆਂ, ਫੜ ਲਓ ਮੈਥੋਂ ਤਾਂ ਭਾਈ, ਸੰਭਾਲੋ ਆਪਦੀ ਕਬੀਲਦਾਰੀ।
ਬਾਈ। ਸੱਦ ਭਾਬੀ ਨੂੰ ਫਿਰ।
ਮਮਤਾ, ਓ ਮਮਤਾ, ਗੱਲ ਸੁਣ ਮੇਰੀ,
ਹਾਂਜੀ। ਹਾਂਜੀ।
ਬਹਿ ਜਾ, ਗੱਲ ਕਰਨੀ ਹੈ ਤੇਰੇ ਨਾਲ।
ਆਹ ਫੜ ਭਾਈ ਚਾਬੀ ਘਰ ਦੀ, ਸਾਂਭੋ ਆਪਦੀ।
ਤੇ ਆਹ ਬੇਬੇ, ਪੈਸੇ ਵੀ ਫੜਾ ਦੇ।
ਪੈਸੇ ਫੜਾ ਦੇ ਨਾਲੇ ਹੋਰ, ਬਸ ਆਹੀ ਕੁਛ ਚਾਹੁੰਦਾ ਸੀ ਤੂੰ ਮੈਨੂੰ।
ਲੈ ਬਾਈ।
ਲੈ ਮਮਤਾ, ਅੱਜ ਤੋਂ ਬਾਅਦ ਸਾਰੇ ਘਰ ਦੀ ਜ਼ਿੰਮੇਵਾਰੀ ਤੇਰੇ ਸਿਰ ਤੇ ਹੈ। ਆਹ ਫੜ ਪੈਸੇ ਤੇ ਆਹ ਫੜ ਘਰ ਦੀਆਂ ਚਾਬੀਆਂ।
ਜਿਵੇਂ ਮਰਜ਼ੀ ਕਰੋ ਬਾਈ, ਪਰ ਮੇਰੀ ਮਾਂ ਨੂੰ ਨਾ ਆ ਜ਼ਿੰਮੇਵਾਰੀਆਂ ਤੋਂ ਆਜ਼ਾਦ ਕਰ ਦਿਓ ਹੁਣ।
ਲੈ ਮਮਤਾ, ਆ ਚਾਬੀਆਂ ਤੇ ਪੈਸੇ ਰੱਖ, ਤੇ ਮੈਂ ਕਿਸੇ ਬੰਦੇ ਨੂੰ ਨਾ ਟਾਈਮ ਦੇ ਰੱਖਿਆ, ਮੈਂ ਉੱਥੇ ਚੱਲਦਾ।
ਹਾਂਜੀ, ਕੋਈ ਗੱਲ ਨਹੀਂ, ਜੇ ਹੁਣ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਨਾ, ਮੈਂ ਚੰਗੀ ਤਰ੍ਹਾਂ ਨਿਭਾਉਂਗੀ। ਤੁਸੀਂ ਜਾਇਓ, ਕੋਈ ਗੱਲ ਨਹੀਂ।
ਚੱਲ ਠੀਕ ਹੈ ਫਿਰ, ਮੈਂ ਮਮਤਾ ਚੱਲਦਾ।
ਹਾਂਜੀ, ਮੈਂ ਵੀ ਕੰਮ ਕੁਮ ਨਿਬੇੜ ਲੈਂਦੀ ਹਾਂ ਆਪਣਾ।
ਚੱਲ ਠੀਕ ਹੈ।
ਦੇਖਿਆ ਅੰਮੀ, ਤੈਨੂੰ ਆ 3000 ਦਾ ਹਿਸਾਬ ਨਾ ਆਇਆ, ਕਿਵੇਂ ਚਾਬੀਆਂ ਤੇ ਪੈਸੇ ਆਪਦੀ ਜਨਾਨੀ ਦੇ ਹੱਥ 'ਚ ਫੜਾਤੇ।
ਬੇ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਜਿਹੜੇ ਹੱਥ ਨਾਲ ਮੈਂ ਚਾਬੀਆਂ ਇਹਨਾਂ ਨੂੰ ਫੜਾਈਆਂ ਨੇ ਨਾ, ਉਸੇ ਹੱਥਾਂ ਨਾਲ ਮੈਨੂੰ ਵਾਪਸ ਦੇਣਗੇ ਚਾਬੀਆਂ। ਮੈਨੂੰ ਮੈਂ ਆਪਣੀ ਮਾਂ ਨਾ ਜਾਣੀ ਜੇ ਉਹੀ ਚਾਬੀਆਂ ਨਾ ਵਾਪਸ ਨਾ ਲੈਤੀਆਂ।
ਮੰਮੀ, ਤੂੰ ਜੋ ਮਰਜ਼ੀ ਕਹਿ, ਉਹਨੇ ਤਾਂ ਆਪਦੇ ਘਰ ਵਾਲੇ ਨੂੰ ਬੱਸ 'ਚ ਕਰ ਰੱਖਿਆ, ਤੈਨੂੰ ਹੀ ਪਤਾ। ਪਰ ਮੈਨੂੰ ਤਾਂ ਇੱਕ ਗੱਲ ਦਾ ਡਰ ਹੈ, ਕਿਤੇ ਉਹਨੂੰ ਲੈ ਕੇ ਕਿਤੇ ਆਸੇ-ਪਾਸੇ ਨਾ ਹੋ ਜੇ ਉਹ।
ਨਹੀਂ ਨਹੀਂ ਪੁੱਤ, ਇਹ ਕਿਵੇਂ ਹੋ ਸਕਦਾ ਵੀ ਮੈਂ ਆਪਣੇ ਜਵਾਕਾਂ ਨੂੰ ਆਪਣੀਆਂ ਅੱਖਾਂ ਤੋਂ ਦੂਰ ਕਰਾਂ?
ਬੇਬੇ, ਜੇ ਆਪਦੇ ਜਵਾਕਾਂ ਨੂੰ ਦੂਰ ਨਹੀਂ ਨਾ ਕਰਨਾ ਚਾਹੁੰਦੀ ਤਾਂ ਆਪਦੀ ਨੂੰਹ ਦੇ ਲਗਾਮ ਵਾਲੀ ਪੱਟੀ ਪਾ ਕੇ ਰੱਖ, ਮੈਂ ਤੈਨੂੰ ਦੱਸਾਂ।
ਸਹੀ ਗੱਲ ਹੈ ਅਨਮੋਲ ਦੀ, ਪਰ ਮੇਰਾ ਪੁੱਤ ਤਾਂ ਮੇਰੀ ਇੱਕ ਵੀ ਨਹੀਂ ਸੁਣਦਾ। ਜਿੰਨੀ ਗੱਲ ਕਰਦਾ ਹੈ, ਆਪਦੀ ਤੀਵੀਂ ਦੇ ਵੱਲ ਦੀ ਕਰਦਾ। ਕੋਈ ਗੱਲ ਨਹੀਂ, ਇਹ ਤਾਂ ਨਾ ਮੈਨੂੰ ਮਸਲਾ ਹੱਲ ਕਰਨਾ ਹੀ ਪੈਣਾ। ਕੋਈ ਨਾ ਕੋਈ ਸਕੀਮ ਤਾਂ ਮੈਂ ਲਾਉਂਗੀ ਜ਼ਰੂਰ। ਲੈ ਦੇਖ ਲੈ, ਮੈਂ ਤਾਂ ਬਥੇਰਾ ਜ਼ੋਰ ਲਾਇਆ ਇਹਨਾਂ ਦੇ ਪਿਆਰ ਦੇ ਵਿੱਚ ਫਰਕ ਪਵਾਉਣ ਵਾਸਤੇ, ਪਰ ਇਹਨਾਂ ਦਾ ਪਿਆਰ ਦਾ ਭੋਰਾ ਫਰਕ ਵੀ ਨਹੀਂ ਪਿਆ। ਹੁਣ ਮੈਨੂੰ ਤਾਂ ਨਾ ਕੋਈ ਨਾ ਕੋਈ ਸਕੀਮ ਲਾਉਣੀ ਪਊਗੀ। ਇਹਦੇ ਦਿਮਾਗ ਦੇ ਵਿੱਚ ਇਹ ਗੱਲ ਆ ਨਾ ਵੀ ਇਹਦੀ ਮਾਂ ਦੀ ਜ਼ਿੰਦਗੀ ਤੋਂ ਮੈਂ ਇਹਨੂੰ ਦੂਰ ਕਰਦਾ, ਪਰ ਮੈਂ ਵੀ ਇਹਨੂੰ ਆਪਦੀ ਪੁੱਤ ਦੀ ਜ਼ਿੰਦਗੀ ਤੋਂ ਦੂਰ ਕਰਕੇ ਦਿਖਾਉਂਗੀ। ਨਾਲੇ ਮੈਨੂੰ ਵੀ ਮਨਜੀਤ ਕੌਰ ਕਿਹਨੇ ਕਹਿਣਾ। ਦੇਖੀ ਜਾਂਦੀ ਹੈ ਹੁਣ ਇਹਨਾਂ ਨਾਲ ਕੀ ਬਣਦਾ।
ਮਮਤਾ, ਆ ਨਾ ਪੈਸੇ ਆ ਥੋੜੇ ਜਿਹੇ, ਇਹਨਾਂ ਨੂੰ ਨਾ ਸਾਂਭ ਕੇ ਰੱਖ ਦੀ, ਕੱਲ ਨੂੰ ਕੋਈ ਬੰਦਾ ਲੈਣ ਆਊ ਮੇਰੇ ਤੋਂ, ਮੈਂ ਉਹਨੂੰ ਦੇਣੇ ਆ।
ਜੀ, ਤੁਸੀਂ ਕਾਹਨੂੰ ਮੈਨੂੰ ਫੜਾਈ ਜਾਂਦੇ ਹੋ? ਤੁਸੀਂ ਆਪ ਹੀ ਸਾਂਭ ਕੇ ਰੱਖ ਲਓ ਜਿੱਥੇ ਰੱਖਣੇ ਨੇ।
ਉਹ ਮਮਤਾ, ਮੈਂ ਸਾਂਭ ਤੇ ਤੂੰ ਸਾਂਭ ਤੇ ਗੱਲ ਤਾਂ ਇੱਕੋ ਹੀ ਆ ਨਾ। ਜਦੋਂ ਤੂੰ ਇਹ ਘਰ ਦੀ ਕਬੀਲਦਾਰੀ ਸਾਂਭ ਸਕਦੀ ਐ, ਫਿਰ ਇਹ ਪੈਸੇ ਕਿਉਂ ਨਹੀਂ ਸਾਂਭ ਸਕਦੀ? ਲੈ, ਇਹਨੂੰ ਸਾਂਭ ਕੇ ਰੱਖ ਦੇ।
ਹਾਂਜੀ, ਮੈਂ ਰੱਖ ਦਿੰਦੀ ਹਾਂ।
ਬੇਬੇ, ਜੋ ਮੈਂ ਦੇਖ ਰਿਹਾ, ਮੈਨੂੰ ਲੱਗਦਾ ਤੂੰ ਵੀ ਉਹੀ ਕੁਝ ਦੇਖ ਰਹੀ ਹੈ। ਤੇਰਾ ਤਾਂ ਬੇਬੇ ਰਾਜ ਗਿਆ ਹੁਣ।
ਬੇ ਨਹੀਂ ਪੁੱਤ, ਐ ਰਾਜ ਕਿਵੇਂ ਗਿਆ? ਸਾਰੀ ਉਮਰ ਮੈਂ ਘਰ ਇਹ ਬੰਨੇ ਤੇ ਕੱਲ ਦੀ ਭੂਤਨੀ ਸਿਵੇ ਚੱਤ ਇਹ ਲੱਗਦੀ ਕੀ ਐ ਇਸ ਘਰ ਦੀ? ਇਸ ਘਰ ਦੇ ਵਿੱਚ ਤਾਂ ਪੁੱਤ ਮੇਰੀ ਚੱਲੂਗੀ ਜਿੰਨਾ ਚਿਰ ਮੇਰੀ ਜਾਨ ਹੈ।
ਬੇਬੇ, ਉਹਨੇ ਆਪਦੀ ਮੁੱਠੀ 'ਚ ਕਰ ਰੱਖਿਆ। ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਆਪਦੀ ਮੁੱਠੀ 'ਚ ਕਰ ਲਾ ਟੋਨੀ ਨੂੰ, ਵਧੀਆ ਰਹੇਗੀ।
ਬੇ ਕੋਈ ਗੱਲ ਨਹੀਂ ਪੁੱਤ, ਮੇਰਾ ਪੁੱਤ ਮੇਰੀ ਮੁੱਠੀ 'ਚ ਹੀ ਰਹੂਗਾ।
ਹਾਂ ਬੇਬੇ, ਫਿਲਹਾਲ ਤਾਂ ਉਹਦੀ ਮੁੱਠੀ 'ਚ ਹੈ, ਤੈਨੂੰ ਆਪਦੀ ਮੁੱਠੀ 'ਚ ਕਰਨਾ ਪਊਗਾ।
ਆ ਕੋਈ ਗੱਲ ਨਹੀਂ ਪੁੱਤ, ਦੇਖੀ ਸਹੀ, ਇਹੀ ਪੁੱਤ ਮੇਰੀ ਮੁੱਠੀ 'ਚ ਆਊਗਾ। ਹਾਂ, ਤੇ ਇਹ ਬੈਠੀ ਝਾਕੂਗੀ ਵੀ ਕੀ ਤੀ ਘਰ ਦੇ ਵਿੱਚ ਕੀ ਬਣ ਗਿਆ। ਤੂੰ ਫਿਕਰ ਨਾ ਕਰ।
ਬੇਬੇ, ਤੈਨੂੰ ਇੱਕ ਗੱਲ ਆਖਾਂ, ਜਿਵੇਂ ਹੱਥ 'ਚੋਂ ਰੇਤ ਫਿਸਲਦੀ ਹੈ ਨਾ, ਉਵੇਂ ਤੇਰੇ ਹੱਥ 'ਚੋਂ ਬਾਈ ਨਿਕਲਦਾ ਜਾਂਦਾ ਹੈ।
ਆਪਾਂ ਪੁੱਤ ਜੇ ਰੇਤ ਦੀ ਮੁੱਠੀ ਨੂੰ ਨਾ ਥੱਲੇ ਕਰਾਂਗੇ, ਉਹ ਤਾਂ ਫਿਸਲੂਗੀ। ਜੇ ਆਪਾਂ ਮੁੱਠੀ ਨਹੀਂ ਖੋਲਾਂਗੇ, ਰੇਤ ਦੀ ਕੀ ਮਜਾਲ ਹੈ ਵੀ ਮੁੱਠੀ ਵਿੱਚੋਂ ਨਿਕਲ ਜੂਗੀ।
ਹੋ ਬੇਬੇ, ਤੂੰ ਐਵੇਂ ਨਾ ਕਿਤੇ ਭੁਲੇਖਾ ਪਾਲ ਲਈ, ਆ ਜਿਹੜੀ ਰੇਤ ਆ ਨਾ, ਆ ਉਂਗਲਾਂ ਦੇ ਸੰਨਾਂ ਵਿੱਚ ਦੀ ਨਿਕਲ ਜਾਂਦੀ ਐ, ਤੇਰੇ ਕੋਲੋਂ ਕੁਝ ਨਹੀਂ ਹੋਣਾ ਹੁਣ।
ਬੇ ਤੂੰ ਫਿਕਰ ਨਾ ਕਰ, ਤੂੰ ਦੇਖੀ ਜਾ ਤੇਰੀ ਮਾਂ ਕਿਹੋ ਜਿਹੀ ਗੇਮ ਖੇਡਦੀ ਆ। ਇਹਦੇ ਨਾਲ ਸਾਰੇ ਖਾਨੇ ਚਿੱਤ ਹੋ ਜਾਣਗੇ ਇਹਨਾਂ ਦੇ।
ਚੱਲ ਠੀਕ ਆ ਬੇਬੇ, ਦੇਖ ਲਾ ਆਪਦੀ ਕਿਸਮਤ ਅਜਮਾ ਕੇ ਤੂੰ।
ਚਾਹੇ ਕੁਛ ਵੀ ਹੈ, ਕੁਛ ਵੀ ਹੋ ਜੇ ਚਾਹੇ, ਮੈਂ ਆਪਦੇ ਪੁੱਤ ਨੂੰ ਆਪਦੇ ਤੋਂ ਦੂਰ ਕਦੇ ਵਾਸਤੇ ਨਹੀਂ ਹੋਣ ਦਿੰਦੀ, ਚਾਹੇ ਮੈਨੂੰ ਕੁਛ ਵੀ ਕਰਨਾ ਪੈ ਜੇ।
ਮਮਤਾ, ਓ ਮਮਤਾ।
ਹਾਂਜੀ।
ਗੱਲ ਸੁਣ।
ਹਾਂਜੀ।
ਮੈਂ ਤੈਨੂੰ ਐਂ ਕਹਿੰਦਾ ਸੀ, ਜਿਹੜੇ ਮੈਂ ਤੈਨੂੰ ਕੱਲ ਪੈਸੇ ਫੜਾਏ ਸੀ ਨਾ, ਉਹ ਦੇਈ ਮੈਨੂੰ।
ਐ ਕਰੋ, ਮੇਰਾ ਨਾ ਕੰਮ ਬਹੁਤ ਪਿਆ, ਐ ਕਰੋ ਅਲਮਾਰੀ 'ਚ ਪਏ ਨੇ, ਕੱਢ ਲਓ।
ਉਹ ਯਾਰ ਗੱਲ ਤਾਂ ਸੁਣ ਲੈ, ਤੂੰ ਆਪ ਹੀ ਕੱਢ ਕੇ ਦੇ ਦੇ, ਫਿਰ ਕਹੇਂਗੀ ਸਾਰੇ ਕੱਪੜਿਆਂ ਦਾ ਖਲਾਰਾ ਪਾਤਾ।
ਇੱਕ ਮਿੰਟ।
ਉਹ ਕੀ ਗੱਲ ਮਮਤਾ, ਇੰਨਾ ਟਾਈਮ ਲਾਤਾ?
ਇੱਕ ਮਿੰਟ, ਮੈਂ ਪੈਸੇ ਤਾਂ ਮੈਂ ਇੱਥੇ ਹੀ ਰੱਖੇ ਸੀ, ਪੈਸੇ ਨਹੀਂ ਮਿਲ ਰਹੇ।
ਨਾ ਗਏ ਕਿੱਥੇ? ਤੇਰੇ ਯਾਦ ਆ ਨਾ ਵੀ ਤੂੰ ਇੱਥੇ ਹੀ ਰੱਖੇ ਸੀ, ਕਿਤੇ ਹੋਰ ਤਾਂ ਨਹੀਂ ਰੱਖਤੇ?
ਓਹੋ ਜੀ, ਤੁਹਾਨੂੰ ਮੈਂ ਦੱਸ ਕੇ ਹੀ ਤਾਂ ਰੱਖੇ ਸੀ, ਮੈਂ ਲੋਕਰ 'ਚ ਰੱਖ ਰਹੀ ਆ, ਤੁਹਾਡੇ ਸਾਹਮਣੇ ਨਾਲ ਰੱਖੇ ਨੇ।
ਨਾ ਇਹਨਾਂ ਦੇ ਕਿਹੜਾ ਖੰਭ ਲੱਗੇ ਸੀ ਵੀ ਉੱਡ ਗਏ?
ਜੀ ਉਹੀ ਤਾਂ ਮੈਂ ਕਹਿ ਰਹੀ ਵੀ ਘਰੋਂ ਪੈਸੇ ਕਿੱਥੇ ਚਲੇ ਗਏ।
ਨਾ ਕੀ ਤੁਸੀਂ ਤੜਕੀ ਕਿਸ ਕੇ ਚਲਾ ਰੱਖੀ ਹੈ? ਸਾਰੇ ਗਮਾਂਢ ਤੇ ਸੁਣਦੇ ਹੋ ਤੁਸੀਂ, ਹੌਲੀ ਵੀ ਬੋਲ ਪਿਆ ਕਰੋ।
ਉਹ ਮੰਮੀ, ਰੌਲਾ ਕਾਹਦਾ ਪਾਉਣਾ ਹੈ? ਕੱਲ ਮਮਤਾ ਨੂੰ ਨਾ ਪੈਸੇ ਫੜਾਏ ਸੀ ਮੈਂ, ਤੇ ਅੱਜ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਗਏ।
ਨਾ ਕੀ ਗੱਲ, ਤੂੰ ਤਾਂ ਬੜਾ ਕਬੀਲਦਾਰੀ ਸਾਂਭਣ ਨੂੰ ਕਹਿੰਦੀ ਸੀ, ਹੁਣ ਤਾਂ ਪੈਸੇ ਵੀ ਨਹੀਂ ਸਾਂਭੇ ਗਏ।
ਨਹੀਂ ਮੰਮੀ ਜੀ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੈਂ ਪੈਸੇ ਇੱਥੇ ਹੀ ਰੱਖੇ ਸੀ ਅਲਮਾਰੀ 'ਚ।
ਕੋਈ ਗੱਲ ਨਹੀਂ ਪੁੱਤ, ਤੂੰ ਚੰਗੀ ਤਰ੍ਹਾਂ ਅਲਮਾਰੀ ਦੇਖ ਲੈ, ਕਿਤੇ ਉਹਦੇ ਪਰ ਧਰ ਕੇ ਭੁੱਲ ਗਈ ਹੋਵੇਂਗੀ।
ਮਮਤਾ, ਧਿਆਨ ਨਾਲ ਲੱਭ ਲੈ, ਜੇ ਅੱਜ ਜ਼ਬਾਨ ਤੋਂ ਮੁੱਕਰ ਗਿਆ ਨਾ, ਮੈਂ ਝੂਠਾ ਪੈ ਜੂ।
ਜੀ ਧਿਆਨ ਨਾਲ ਤਾਂ ਹੁਣ ਲੱਭੀ ਜਾਂਦੀ ਆ, ਪੈਸੇ ਹੋਣਗੇ ਤਾਂ ਹੀ ਮਿਲਣਗੇ ਨਾ।
ਆ ਕੋਈ ਨਾ ਪੁੱਤ, ਤੂੰ ਫਿਕਰ ਕਿਉਂ ਕਰਦਾ? ਇਹਦਾ ਜਿਹੜਾ ਕਰਨੀ ਸੀ ਕਰਤੀ, ਠੀਕ ਹੈ? ਤੇ ਤੇਰੀ ਜ਼ਬਾਨ ਪਗਾਉਂਗੀ ਮੈਂ, ਤੈਨੂੰ ਝੂਠਾ ਨਹੀਂ ਪੈਣ ਦਿੰਦੀ। ਤੂੰ ਇੱਕ ਮਿੰਟ ਰੁਕ ਪੁੱਤ, ਮੈਂ ਹੁਣੀ ਆਈ।
ਮੰਮੀ ਪਤਾ ਨਹੀਂ ਹੁਣ ਕੀ ਕਰਨ ਲੱਗ ਗਈ, ਕਿੰਨਾ ਟਾਈਮ ਹੋ ਗਿਆ, ਹਾਲ ਤੱਕ ਨਹੀਂ ਆਈ।
ਬੇ ਆਹ ਫੜ ਪੁੱਤ ਪੈਸੇ।
ਮੰਮੀ, ਇੰਨੇ ਪੈਸੇ ਤੇਰੇ ਕੋਲ ਕਿੱਥੋਂ ਆਏ?
ਲੈ, ਮਾਂ ਨੂੰ ਸਾਰੀ ਉਮਰ ਹੋ ਗਈ ਕਬੀਲਦਾਰੀ ਸਾਂਭਦੀ ਨੂੰ, ਪੈਸੇ ਤਾਂ ਲੋੜ ਪੈਂਦੀ ਰਹਿੰਦੀ ਆ ਪੁੱਤ। ਨਾ ਕੀ ਗੱਲ, ਤੂੰ ਕਦੇ ਇੰਨੇ ਪੈਸੇ ਨਹੀਂ ਵੇਖੇ? ਬੜੀ ਗੌਰ ਨਾਲ ਦੇਖਦੀ ਐ।
ਇੱਕ ਮਿੰਟ ਮੰਮੀ ਜੀ, ਮੈਂ ਦੱਸਦੀ ਆ ਕਿ ਮੈਂ ਪੈਸਿਆਂ ਨੂੰ ਕਿਉਂ ਇੰਨੀ ਗੌਰ ਨਾਲ ਦੇਖ ਰਹੀ ਆ।
ਲੈ ਫੜਾ ਉਰੇ ਪੈਸੇ, ਲੈ ਫੜ ਪੁੱਤ, ਪੈਸੇ ਫੜਾ ਕੇ ਆ ਜਿਹਦੇ ਤੂੰ ਦੇਣੇ ਨੇ। ਨਾਲੇ ਤੇਥੋਂ ਨਹੀਂ ਘਰ ਦੀ ਕਬੀਲਦਾਰੀ ਸਾਂਭੀ ਜਾਂਦੀ, ਤੇ ਮੈਨੂੰ ਕਬੀਲਦਾਰ ਦੀ ਚਾਬੀ ਫੜਾ ਦੇ।
ਨਾ ਮੰਮੀ ਜੀ, ਹੁਣ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਸੱਚ ਆਪ ਦੱਸੋਗੇ ਕਿ ਮੈਂ ਦੱਸਾਂ? ਜੇ ਤੁਸੀਂ ਕਬੀਲਦਾਰੀ ਤੁਹਾਨੂੰ ਚਾਹੀਦੀ ਸੀ, ਫਿਰ ਤੁਸੀਂ ਆਹ ਖੇਡ ਕਿਉਂ ਖੇਡੀ? ਮੇਰੇ ਤੋਂ ਉਦਾਂ ਹੀ ਮੰਗ ਲੈਂਦੇ ਚਾਬੀਆਂ, ਮੈਂ ਕੀ ਕਰਨੀ ਸੀ ਘਰ ਦੀ ਕਬੀਲਦਾਰੀ ਚਲਾ ਕੇ?
ਨਾ ਮੈਂ ਕੀ ਖੇਡ ਖੇਡ ਲਈ ਕੁੜੇ? ਆ ਤੂੰ ਕੀ ਭਕਾਈ ਮਾਰੀ ਜਾਂਦੀ ਐ? ਜ਼ਬਾਨ ਨਾਲ ਲੜਾ ਬਾਈ ਮੇਰੇ ਨਾਲ।
ਨਾ ਮੇਰੇ ਤਾਂ ਕੁਝ ਪੱਲੇ ਨਹੀਂ ਪੈ ਰਿਹਾ ਵੀ ਤੁਹਾਡੇ 'ਚ ਚੱਲ ਕੀ ਰਿਹਾ। ਉਹ ਗੱਲ ਤਾਂ ਦੱਸੋ ਵੀ ਗੱਲ ਕੀ ਹੋਈ ਐ।
ਗੱਲ ਤੁਹਾਨੂੰ ਸਾਰੀ ਮੈਂ ਦੱਸਦੀ ਆ। ਮੰਮੀ ਜੀ, ਮੈਨੂੰ ਤਾਂ ਇਹ ਪਤਾ ਸੀ ਵੀ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ ਹੈਗੇ, ਤੁਸੀਂ ਮੈਨੂੰ ਬਹੁਤ ਬੁਰੀ ਸਮਝਦੇ ਹੋ, ਪਰ ਮੈਂ ਕਦੇ ਇਹ ਨਹੀਂ ਸੀ ਸੋਚਿਆ ਕਿ ਤੁਸੀਂ ਮੈਨੂੰ ਘਰੋਂ ਕੱਢਣ ਦੇ ਮਾਰੇ ਆਪਣੇ ਮੁੰਡੇ ਦੀ ਨਜ਼ਰਾਂ ਤੋਂ ਗਿਰਾਉਣ ਲਈ ਇਸ ਹੱਦ ਤੱਕ ਗਿਰ ਜਾਓਗੇ। ਸ਼ਰਮ ਆਉਂਦੀ ਹੈ ਮੰਮੀ ਮੈਨੂੰ, ਸ਼ਰਮ ਤੁਹਾਡੇ ਤੇ।
ਮੰਮੀ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਤੁਸੀਂ ਕੀਤਾ ਕਿਉਂ ਇਹ।
ਨਾ ਕੀ ਗੱਲ ਓਏ, ਜਨਾਨੀ ਮਗਰ ਲੱਗ ਕੇ ਮੇਰੀ ਮਾਂ ਨੂੰ ਬੋਲਣ ਲੱਗ ਗਿਆ, ਇੰਨਾ ਥੱਲੇ ਲੱਗ ਗਿਆ ਉਹਦੀ ਘਰ ਵਾਲੀ ਦੇ।
ਬਸ ਕਰ ਅਨਮੋਲ, ਤੇਰੇ ਬਾਰੇ ਵੀ ਮੈਂ ਸਾਰਾ ਕੁਝ ਜਾਣਦੀ ਆ। ਆ ਜਿਹੜਾ ਕੁਝ ਵੀ ਮੰਮੀ ਨੇ ਕੀਤਾ ਨਾ, ਸਾਡੇ 'ਚ ਕਲੇਸ਼ ਪਾਇਆ, ਇਹ ਸਾਰੇ ਕੁਝ ਤੇਰੀ ਮਿਹਰਬਾਨੀ ਆ, ਹੋਰ ਕਿਸੇ ਦੀ ਨਹੀਂ ਹੈਗੀ।
ਨਾ ਕੀ ਮਤਲਬ ਤੇਰਾ ਮਮਤਾ?
ਜੀ ਸ਼ਾਇਦ ਤੁਹਾਨੂੰ ਇੱਕ ਗੱਲ ਯਾਦ ਹੋਊਗੀ, ਇਹ ਅਨਮੋਲ ਮੇਰੀ ਭੈਣ ਨੂੰ ਪਸੰਦ ਕਰਦਾ ਸੀ ਤੇ ਮੇਰੀ ਭੈਣ ਕਿਸੇ ਹੋਰ ਨੂੰ ਪਸੰਦ ਕਰਦੀ ਸੀ, ਜਿਹਦੇ ਕਰਕੇ ਉਹਨੇ ਉਸਦੇ ਨਾਲ ਹੀ ਵਿਆਹ ਕਰਾਇਆ ਜਿਹਨੂੰ ਉਹ ਪਿਆਰ ਕਰਦੀ ਸੀ। ਤੇ ਉਸੇ ਟਾਈਮ ਤੋਂ ਇਹ ਮੇਰੇ ਨਾਲ ਖਾਰ ਖਾਣ ਲੱਗ ਗਿਆ, ਜਿਹਦੇ ਕਰਕੇ ਇਹਨੇ ਆ ਮੰਮੀ ਦੇ ਕੰਨ ਭਰੇ। ਤੇ ਸ਼ਾਇਦ ਜਿੱਥੇ ਤੱਕ ਮੈਂ ਸੋਚ ਸਮਝ ਸਕਦੀ ਆ, ਮੰਮੀ ਇਸੇ ਕਾਰਨ ਕਰਕੇ ਆਪਣੇ 'ਚ ਪਾੜ ਪਾਉਂਦੀ ਰਹੀ, ਕਿਉਂਕਿ ਕਿਤੇ ਨਾ ਕਿਤੇ ਮੰਮੀ ਦੇ ਮਨ 'ਚ ਵੀ ਇਹ ਡਰ ਬੈਠ ਗਿਆ ਸੀ ਕਿ ਕਿਤੇ ਮੈਂ ਉਹਦੇ ਮੁੰਡੇ ਨੂੰ ਉਹ ਤੋਂ ਦੂਰ ਨਾ ਕਰ ਦੇਵਾਂ।
ਹਾਂ ਪੁੱਤ, ਅਨਮੋਲ ਨੇ ਮੇਰੇ ਦਿਲ ਦੇ ਵਿੱਚ ਡਰ ਪਾਤਾ ਸੀ ਵੀ ਤੇਰਾ ਪੁੱਤ ਤਾਂ ਜਨਾਨੀ ਦਾ ਹੋ ਬੈਠਾ।
ਨਾ ਮਾਂ, ਫੇਰ ਕੀ ਹੋ ਗਿਆ ਜੇ ਮੈਂ ਮਮਤਾ ਵੱਲ ਹੋ ਗਿਆ ਸੀ ਮੈਂ, ਪਰ ਕਿਸੇ ਜ਼ਿੰਮੇਵਾਰੀ ਤੋਂ ਪਿੱਛੇ ਹਟਿਆ? ਤੇਰੇ ਮਨ 'ਚ ਐਵੇਂ ਵਹਿਮ ਹੋ ਗਿਆ ਸੀ ਵੀ ਆਹ ਨਵੀਂ ਵਿਆਹੀ ਆ ਗਈ ਤੇ ਮੇਰੇ ਪੁੱਤ ਨੂੰ ਦੂਰ ਕਰ ਦੂ। ਮੈਂ ਨਾ ਹੱਥ ਜੋੜ ਕੇ ਮਾਵਾਂ ਨੂੰ ਬੇਨਤੀ ਕਰਦਾ, ਜੇ ਉਹਨਾਂ ਦੇ ਮਨ 'ਚ ਇਹ ਡਰ ਜਾਂਦਾ ਨਾ ਵੀ ਪੁੱਤਾਂ ਨੂੰ ਦੂਰ ਕਰ ਦੇਣਗੀਆਂ, ਤੂੰ ਆਪਦੇ ਪੁੱਤਾਂ ਨੂੰ ਵਿਆਹੁਣ ਹੀ ਨਾ। ਨਾਲੇ ਅਨਮੋਲ, ਤੂੰ ਸਾਡੇ 'ਚ ਇੰਨਾ ਫਿੱਕ ਪਵਾਇਆ, ਨਾਲੇ ਮੈਂ ਬਗਾਨੀ ਕੁੜੀ ਨੂੰ ਤੇਰੇ ਨਾਲ ਕਿਵੇਂ ਵਿਆਹ ਸਕਦਾ ਸੀ? ਮੰਨ ਕੇ ਚੱਲ ਮੈਂ ਤੇਰਾ ਕਿਸੇ ਬਗਾਨੀ ਕੁੜੀ ਨਾਲ ਵਿਆਹ ਕਰਦਾ, ਤੂੰ ਕਰਾ ਲੇਗਾ? ਖੁਸ਼ ਰਹਿ ਲੇਗਾ ਉਹਦੇ ਨਾਲ?
ਬੋਲ ਹੁਣ ਅਨਮੋਲ, ਜਵਾਬ ਦੇ, ਹੁਣ ਕਿਉਂ ਸ਼ਰਮਿੰਦਾ ਹੋ ਰਿਹਾ? ਔਰ ਵੈਸੇ ਵੀ ਇਹ ਕੁਛ ਨਾ ਅਸੀਂ ਤੁਹਾਨੂੰ ਨੀਵਾਂ ਪਾਉਣ ਲਈ ਨਹੀਂ ਕਰ ਰਹੇ, ਬਲਕਿ ਤੁਹਾਡੀਆਂ ਅੱਖਾਂ ਖੋਲਣ ਲਈ ਕਰ ਰਹੇ ਹਾਂ। ਕਿਤੇ ਇਹ ਨਾ ਹੋਵੇ ਕਿ ਇੱਕ ਨਾ ਇੱਕ ਦਿਨ ਤੁਹਾਡੀ ਇਹ ਕਰਤੂਤਾਂ ਕਰਕੇ ਆ ਟੋਨੀ ਤੁਹਾਡੇ ਤੋਂ ਸੱਚੀ ਦੂਰ ਹੋ ਜੇ, ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਪਿੱਛੋਂ।
ਨਾ ਨਾ ਪੁੱਤ, ਇਹਨੇ ਮੇਰੇ ਨਾਲ ਦਿਮਾਗ ਦੇ ਵਿੱਚ ਪੁੱਠੀਆਂ ਗੱਲਾਂ ਭਰਤੀਆਂ ਸੀ, ਮੇਰੇ ਮਨ ਦੇ ਵਿੱਚ ਡਰ ਹੋ ਗਿਆ ਵੀ ਮੇਰਾ ਪੁੱਤ ਮੇਰੇ ਤੋਂ ਦੂਰ ਨਾ ਹੋ ਜੇ। ਪੁੱਤ, ਮੈਨੂੰ ਮਾਫ ਕਰ ਦੇ।
ਮਾਂ, ਮੇਰੇ ਤੋਂ ਮਾਫੀ ਨਾ ਮੰਗ, ਨਾਲੇ ਵੱਡੇ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ ਹੁੰਦੇ। ਮੈਂ ਤਾਂ ਤੈਨੂੰ ਆਹੀ ਕਹਿਣਾ ਵੀ ਤੁਸੀਂ ਖੁਸ਼ ਰਹੋ ਹਮੇਸ਼ਾ।
ਹਾਂ ਮੰਮੀ, ਤੇ ਅਨਮੋਲ ਤੂੰ ਵੀ ਅੱਗੇ ਤੋਂ ਹੁਣ ਇਹ ਗੱਲਾਂ ਤੋਂ ਕੋਈ ਸਿੱਖ ਲੈ ਲਈ, ਗਾਹਾਂ ਨੂੰ ਤੇਰੇ ਵੀ ਕੰਮ ਆਉਣਗੀਆਂ।
ਠੀਕ ਹੈ ਭਾਬੀ। ਬਾਈ, ਤੁਸੀਂ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਮੈਂ ਹੀ ਤੁਹਾਡੇ 'ਚ ਪਾੜ ਪਵਾਉਣ ਨੂੰ ਫਿਰਦਾ ਸੀ ਬੇਬੇ ਨੂੰ ਕਹਿ ਕਹਿ ਕੇ। ਮਾਫ ਕਰ ਦਿਓ ਬਾਈ ਮੈਨੂੰ।
ਚਲੋ ਕੋਈ ਨਹੀਂ, ਹੱਥ ਜੋੜਨ ਦੀ ਲੋੜ ਨਹੀਂ, ਹੁਣ ਆਪਾਂ ਹੱਸ ਖੇਡ ਕੇ ਘਰ 'ਚ ਰਵਾਂਗੇ।
ਤੇ ਰਲ ਕੇ ਰਹਾਂਗੇ।
ਹਾਂ, ਰਲ ਮਿਲ ਕੇ ਰਹਾਂਗੇ।
ਰਲ ਕੇ ਰਵਾਂਗੇ।
ਧੀਏ, ਤੂੰ ਵੀ ਮਾਫ ਕਰ ਦੇ।
ਸਹੀ ਗੱਲ।